ਕੁਦਰਤ ਨੇ ਨੈਗੇਟਿਵ ਪੋਜ਼ਿਟਿਵ ਬਣਾਇਆ।
ਹੂੰ।
ਔਰਤ ਤੇ ਮਰਦ ਦੇ ਸੰਬੰਧ ਤੋਂ ਬਾਅਦ ਬੱਚਾ ਪੈਦਾ ਹੁੰਦਾ। ਮਰਦ ਦੇ ਮਰਦ ਨਾਲ ਸੰਬੰਧ ਜਿਹੜੇ, ਮੈਨੂੰ ਇਹ ਦੱਸ ਦਿਓ ਵੀ ਕਿਹੜਾ ਸਿਧਾਂਤ ਆ? ਤੁਸੀਂ ਕਿੱਥੇ ਚਲੇ ਗਏ? ਤੁਸੀਂ ਤਾਂ ਗੋਰਿਆਂ ਨਾਲੋਂ ਵੀ ਗਾਂਹ ਟੱਪ ਗਏ। ਇਹ ਸਾਧ ਜਿਹੜੇ ਨੇ ਹੁਣ ਇਹ ਰਿਸਪੈਕਟਫੁਲ ਨਹੀਂ ਰਹੇ, ਇਹਨਾਂ ਦੇ ਖਿਲਾਫ ਜਿਹੜਾ ਖੁੱਲ੍ਹ ਕੇ ਬੋਲਣਾ ਪਏਗਾ। ਅਸਲ ਦੇ ਵਿੱਚ ਤਾਂ ਜਿਹਨੂੰ ਪੰਜਾਬੀ 'ਚ ਕਹਿੰਦੇ ਆ ਵੀ ਹੁਣ ਡੰਡਾ ਪੀਰ ਹੈ ਵਿਗੜੇ ਤਿਗੜਿਆਂ ਦਾ, ਇਹਨਾਂ ਦੇ ਉੱਪਰ ਤਾਂ ਜੁੱਤੀ ਜਾਤੀ ਫਿਰੇ ਮਾੜੀ ਮੋਟੀ, ਲੋਕ ਇਹਨਾਂ ਦੇ ਖਿਲਾਫ ਲਾਮਬੰਦ ਹੋਣ ਤਾਂ ਇਹ ਛੱਡ ਕੇ ਭੱਜਣਗੇ। ਦੂਜੀ ਗੱਲ, ਜਿਹੜੇ ਬੂਬ ਨੇ ਸਾਧ ਨੇ ਜਾਂ ਬੂਥ ਨੇ ਸਾਧ ਨੇ, ਇਹਨਾਂ ਦੇ ਡੇਰਿਆਂ ਜਾ ਕੇ ਉਹਨਾਂ ਨੂੰ ਇਕਵੰਜਾ ਹਜ਼ਾਰ ਲੱਖ ਰੁਪਈਆ ਬਾਹਰੋਂ ਆਉਂਦੇ ਨੇ ਐਨ ਆਰ ਆਈ, ਠੀਕ ਆ, ਪਿੰਡ ਦੇ ਗਰੀਬ ਬੱਚੇ ਦੀ ਕਿਸੇ ਦੀ ਫੀਸ ਨਹੀਂ ਭਰਨੀ, ਕਿਸੇ ਨੂੰ ਪੜ੍ਹਾਉਣਾ ਨਹੀਂ, ਇਹਨਾਂ ਨੂੰ ਦੇਣਾ।
ਹਾਂ।
ਮੈਂ ਬਾਬਾ ਜੀ ਨੂੰ ਜੀ ਸੋਨੇ ਦੀ ਪੱਖੀ ਦੇ ਕੇ ਆਇਆ ਜੀ, ਮੈਂ ਬਾਬਾ ਜੀ ਨੂੰ ਆਹ ਕਾਰ ਦੇ ਕੇ ਆਇਆ, ਆਹ ਲੈ ਲਓ ਸਵਾਦ ਬਾਬਾ ਜੀ ਨੂੰ ਦਿੱਤੇ ਹੋਏ ਸਮਾਨ ਦਾ। ਛੇ ਸਾਲ ਦਾ ਬੱਚਾ, ਇੱਕ ਮੈਂ ਵੀਡੀਓ ਕਾਲ ਸੁਣ ਰਹੀ ਆ, ਆਪਣੀ ਮੰਮੀ ਨਾਲ ਗੱਲ ਕਰ ਰਿਹਾ,
ਕੀ ਹੋਇਆ ਪੁੱਤ?
ਕੁਝ ਨਹੀਂ, ਬਾਬੇ ਨੇ ਮੇਰੇ ਨਾਲ ਬੜਾ ਗਲਤ ਕੰਮ ਕੀਤਾ।
ਕਿਵੇਂ?
ਬਾਬੇ ਨੇ ਬੜਾ ਮੇਰੇ ਨਾਲ ਗਲਤ ਕੰਮ ਕੀਤਾ, ਮੈਂ ਠੀਕ ਨੀ ਗਾ। ਮੈਂ ਠੀਕ ਨੀ ਗਾ, ਮੇਰੇ ਤੋਂ ਤੁਰਿਆ ਨੀ ਜਾਂਦਾ। ਮੈਨੂੰ ਪਤਾ ਨੀ ਗਾ ਮੈਂ ਕਿੱਥੇ ਕਿੱਥੇ ਨਹੀਂ।
ਛੋਟਾ ਜਿਹਾ ਬੱਚਾ ਯਾਰ, ਉਹਦੀ ਮਾਂ ਦੇ ਔਰ ਬੱਚੇ ਦੇ ਕੀ ਬੀਤੂ, ਉਹਦਾ ਪੇਟ ਦੁਖਦਾ ਰਿਹਾ। ਉਹ ਕਹਿੰਦਾ ਮੈਂ ਜਿੱਦਣ ਦਾ ਇੱਥੇ ਆਇਆ ਮੇਰੇ ਨਾਲ ਲਗਾਤਾਰ ਸਰੀਰਕ ਸੰਬੰਧ ਬਣਾਏ ਜਾ ਰਹੇ ਨੇ।
ਹਾਂ।
ਇਹ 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 ਤੋਂ ਯਾਰ ਸ਼ਰਮਨਾਕ ਗੱਲ ਹੋ ਸਕਦੀ ਆ? ਕਾਹਦਾ ਡੇਰਾ ਇਹ?
ਇਹਨਾਂ ਨੂੰ ਛੂਹਣ ਦਾ ਜਿਹੜਾ ਆ ਨਾ, ਸਭ ਨੂੰ ਐਂ ਲੱਗਦਾ ਵੀ ਇਹ ਟੌਪਿਕ ਬਾਬਿਆਂ ਦੀ ਗੱਲ ਕਿਉਂ ਕਰਨੀ ਆ, ਸੰਪਰਦਾਵਾਂ ਦੀ ਗੱਲ ਕਿਉਂ ਕਰਨੀ ਆ, ਕਿਉਂਕਿ ਇਹਨਾਂ ਦੇ ਨਾਲ ਤਾਂ ਜੀ ਕਹਿੰਦੇ ਉਹ ਲੋਕ ਜੁੜੇ ਨੇ ਜਿਹੜੇ ਰੱਬ 'ਚ ਯਕੀਨ ਰੱਖਦੇ ਨੇ, ਜਾਂ ਇਹ ਬਹੁਤ ਚੰਗੇ ਕੰਮ ਕਰਦੇ ਨੇ, ਇਹ ਵਿਆਹ ਕਰਾਉਂਦੇ ਨੇ ਗਰੀਬ ਪਰਿਵਾਰਾਂ ਦੀਆਂ ਲੜਕੀਆਂ ਦਾ, ਇਹ ਦਾਨ ਪੁੰਨ ਬਹੁਤ ਕਰਾਉਂਦੇ ਨੇ। ਫਿਰ ਆਹ ਕਿਹੜੇ ਬਾਬੇ ਨੇ ਜਿਨ੍ਹਾਂ ਦੀਆਂ ਅਸ਼ਲੀਲ ਵੀਡੀਓਆਂ ਸਾਹਮਣੇ ਆ ਰਹੀਆਂ ਨੇ, ਜਿਨ੍ਹਾਂ ਦੇ ਡੇਰਿਆਂ ਦੇ ਵਿੱਚ ਕਹਿੰਦੇ ਡੈਰੀਆਂ ਲੱਗੀਆਂ ਹੋਈਆਂ ਨੇ, ਬੱਚਿਆਂ ਦੇ ਨਾਲ ਗਲਤ ਕੰਮ ਹੋ ਰਹੇ ਨੇ?
ਹੁਣ ਮੈਂ ਸੰਤ ਕਹਿਣ ਤੋਂ ਵੀ ਗੁਰੇਜ਼ ਕਰਦਾ ਕਿਉਂਕਿ ਮੋਸਟਲੀ ਇਹ ਸਾਧ ਨੇ। ਮੈਂ ਸਿੱਖ ਸੰਗਤ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵੀ ਆਪਣੇ ਬੱਚਿਆਂ ਨੂੰ ਕਿਤੇ ਸਾਈਕਲਾਂ ਵਾਲੀ ਪੰਚਰ ਤੇ ਨਾ ਸਵੇਰੇ ਨੌ ਤੋਂ ਪੰਜ ਕੰਮ ਕਰਨ ਲਾ ਦਿਓ, ਜਿੱਥੇ ਕੋਲ ਪੈਸੇ ਨਹੀਂ ਹੈਗੇ ਪੜ੍ਹਾਉਣ ਨੂੰ, ਪਰ ਇਹਨਾਂ ਦੇ ਡੇਰਿਆਂ 'ਚ ਨਾ ਛੱਡੋ।
ਹੂੰ। ਹੂੰ।
ਬੱਚੇ ਜਿਹੜੇ ਹੈਗੇ ਨੇ ਉਹ ਉਹਨਾਂ ਨਾਲ ਕੁਕਰਮ ਜਿਹੜਾ ਹੈਗਾ ਇਹ ਤੋਂ ਸਭ ਤੋਂ ਮਾੜਾ ਜਿਹੜਾ ਹੈਗਾ ਪਹਿਲੂ ਹੈਗਾ। ਤਾਂ ਸ਼ੁਕਰ ਕਰੋ ਕੋਰਟਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਸਖਤ ਹੋਈਆਂ ਨੇ, ਪੁਲਿਸ ਅਫਸਰ ਵੀ ਹੁਣ ਸੋਚਣ ਲੱਗੇ ਨੇ ਵੀ ਯਾਰ ਇਹਨਾਂ ਨੂੰ ਰੋਕੀਏ।
ਹਾਂ।
ਫਿਰ ਕਹਿੰਦੇ ਜੀ ਵਿਆਹ ਨਹੀਂ ਕਰਾਉਣਾ, ਕਈ ਜਗ੍ਹਾ ਇਹ ਵੀ ਆ।
ਹਾਂ।
ਮੈਨੂੰ ਇਹ ਦੱਸੋ, ਬਾਬੇ ਨਾਨਕ ਦਾ ਵਿਆਹ ਹੋਇਆ, ਗੁਰੂ ਗੋਬਿੰਦ ਸਿੰਘ ਦਾ ਵਿਆਹ ਹੋਇਆ, ਗੁਰੂ ਅਰਜਨ ਦੇਵ ਪਾਤਸ਼ਾਹ ਦਾ ਵਿਆਹ ਹੋਇਆ, ਗੁਰੂ ਤੇਗ ਬਹਾਦਰ ਸਾਹਿਬ ਦਾ ਵਿਆਹ, ਤੁਸੀਂ ਨਵੇਂ ਜੰਮਪੇ।
ਹੂੰ।
ਧਾਰਮਿਕ ਤੌਰ ਤੇ ਤੁਹਾਡੀ ਕਿੱਡੀ ਕੁ ਸੋਝੀ ਆ, ਤੁਸੀਂ ਤਾਂ ਠੱਗ ਹੋ।
ਹੂੰ।
ਤੇ ਤੁਸੀਂ ਫਿਰ ਜਦੋਂ ਵਿਆਹ ਨਹੀਂ ਕਰਾਉਣਾ ਫਿਰ ਆਹ ਸੰਬੰਧ ਬਣਨਗੇ। ਇਹ ਜਿਹੜੀ ਚਿੱਟੀ ਸਿਉਂਕ ਆ, ਚਿੱਟ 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 ਕੱਪੜੀਏ ਨੇ ਜਿਹੜੇ, ਇਹ ਸਾਰੇ ਬਨਾਰਸ ਦੇ ਠੱਗ ਇਕੱਠੇ ਹੋਏ ਨੇ ਤੇ ਇਹਨਾਂ ਤੋਂ ਬਚਣ ਦੀ ਲੋੜ ਆ।
ਹੂੰ।
ਤੇ ਸਿੱਖੀ ਇਹਨਾਂ ਦੇ ਸਿਰ ਤੇ ਨਹੀਂ ਖੜੀ ਹੈਗੀ। ਇੱਕ ਮੈਂ ਤੁਹਾਨੂੰ ਅੱਜ ਗੱਲ ਇਹ ਦਾਅਵੇ ਨਾਲ ਜੇ ਕਹਿਣ ਵੀ ਅਸੀਂ ਸਿੱਖੀ ਦਾ ਪ੍ਰਚਾਰ ਕਰਦੇ ਹਾਂ, ਕੋਈ ਸਿੱਖੀ ਦਾ ਪ੍ਰਚਾਰ ਨਹੀਂ ਕਰਦੇ।
ਹੂੰ।
ਆ ਦੇਖ ਲਓ ਕੀ ਕੁਛ ਨਿਕਲ ਰਿਹਾ। ਖਾਸ ਕਰਕੇ ਪੰਜਾਬ ਦੀ ਲੀਡਰਸ਼ਿਪ ਕਿਸੇ ਪਾਰਟੀ ਦੀ ਹੋਵੇ, ਉਹਨਾਂ ਨੂੰ ਮਾੜਾ ਮੋਟਾ ਇਹਨਾਂ ਨੂੰ ਗੁੱਡ ਬਾਏ ਕਹਿਣਾ ਚਾਹੀਦਾ ਵੀ ਯਾਰ ਇਹਨਾਂ ਤੋਂ ਆਪਾਂ ਕਰਾਉਣਾ ਕੀ।
ਹੂੰ।
ਇਹਨਾਂ ਦੇ ਕਹੇ ਤੇ ਹੁਣ ਵੋਟ ਵੀ ਨਹੀਂ ਪੈਂਦੀ। ਤੁਸੀਂ ਹਜੇ ਹੋਰ ਵੇਖਿਓ ਬਹੁਤ ਕੁਛ ਖੁੱਲੂਗਾ। ਜਿਹੜਾ ਬਾਬਾ ਕੋਈ ਜ਼ਮੀਨ ਦੱਬੀ ਬੈਠਾ, ਕੋਈ ਡੇਰੇ ਦੇ ਵਿੱਚ ਕਰਮ ਕਰੀ ਜਾਂਦਾ, ਕੋਈ ਬੰਦਿਆਂ ਨੂੰ ਜਿਹੜਾ ਹੈਗਾ ਨਪੁੰਸਕ ਬਣਾਈ ਜਾਂਦਾ।
ਹੂੰ
ਮੈਂ ਤਾਂ ਹੁਣ ਬਾਈ ਨੇਮ ਕਵਾਂਗਾ, nanaksar ਵਾਲਿਆਂ ਦੀ ਗੱਲ ਸਾਹਮਣੇ ਆਈ ਆ ਤੇ ਮੈਨੂੰ ਲੱਗਦਾ ਇਹ ਤੋਂ ਸ਼ਰਮਨਾਕ ਕੀ ਆ।
ਹਾਂ
ਇਹ ਤੋਂ ਪਹਿਲਾਂ ਸਰਸੇ ਵਾਲੇ ਬਾਬੇ ਨੇ ਕੀ ਕੁਛ ਕੀਤਾ, ਉਹ ਤਾਂ ਸ਼ੁਕਰ ਕਰੋ ਕਿਸੇ ਜੱਜ ਦੀ ਨਿਗਾਹ ਪੈ ਗਈ ਉਹ ਚਿੱਠੀ ਤੇ ਉਹਨੇ ਰਣਜੀਤ ਸਿੰਘ ਦਾ ਕਤਲ ਕਰਵਾਇਆ ਤੇ ਤਿੰਨ ਸੌ ਬੰਦਿਆਂ ਦੇ ਗੁਪਤ ਲਿੰਗ ਅੰਗ ਵੱਢ ਦਿੱਤੇ ਗਏ ਸਟੇਜ ਤੇ।
ਹੂੰ
ਤੇ ਫਿਰ ਇਹ ਇਹ ਠੱਗਾਂ ਤੋਂ ਵੀ ਅੱਗੇ ਨਿਕਲ ਗਈ ਗੱਲ।
ਕਿ ਆਏ ਦਿਨ ਹੀ ਜਿਹੜੀਆਂ ਇਹ ਗੱਲਾਂ ਸਾਹਮਣੇ ਆਉਂਦੀਆਂ ਨੇ ਨਾ, ਉੱਥੇ ਇਹ ਨਾ ਕੋਈ ਸੋਚੋ ਕਿ ਸਾਡੇ ਵਾਲਾ ਤਾਂ ਬਹੁਤ ਚੰਗਾ, ਘੱਟੋ ਘੱਟ ਉਹਦੀ ਵੀ ਪੜਚੋਲ ਜਿਹੜੀ ਆ ਤੁਸੀਂ ਆਪਣੇ ਪੱਧਰ ਤੇ ਕਰਕੇ ਵੇਖ ਲਓ। ਅੱਖਾਂ ਬੰਦ ਕਰਕੇ ਸਿਰਫ ਸੱਤ ਹੈ ਸੱਤ ਹੈ ਕਹਿ ਕੇ ਕਿਸੇ ਦੇਹਧਾਰੀ ਨੂੰ ਤੁਸੀਂ ਰੱਬ ਬਣਾ ਲੈਂਦੇ ਹੋ।
ਤੇ ਬਹੁਤਾ ਜਿਹੜਾ ਹੈਗਾ ਜਿਹੜੀਆਂ ਸਾਡੀਆਂ ਬੀਬੀਆਂ ਨੇ, ਇਹ ਬੀਬੀਆਂ ਦਾ ਮੈਂ ਤਾਂ ਹੁਣ ਬੱਗ ਕਹਿਣ ਲੱਗ ਗਿਆ, ਇਹ ਕਿਸੇ ਡੇਰੇ ਨੂੰ ਪ੍ਰਮੋਸ਼ਨ ਕਰਨ ਦੇ ਵਿੱਚ, ਕਿਸੇ ਡੇਰੇ ਨੂੰ ਉੱਪਰ ਲਿਜਾਣ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਹੱਥ ਆ।
ਹੂੰ
ਬਾਬਿਆਂ ਨੇ ਕਿਹਾ ਸੀ ਭਾਈ ਸੋਮਵਾਰ ਨੂੰ ਆਇਓ, ਆ ਸੋਮਵਾਰ ਫਿਰ ਮੰਗਲਵਾਰ ਬਾਅਦ ਚੋਂ ਦੱਸੀ ਜਾਂਦੇ ਵੀ ਸਾਡੇ ਨਾਲ ਆਹ ਚੰਦ ਚੜਿਆ ਹੋਇਆ।
ਹੂੰ
ਕਈ ਤਾਂ ਬੋਲਦੀਆਂ ਹੀ ਨਹੀਂ, ਸ਼ਰਮ ਦੀਆਂ ਮਾਰੀਆਂ। ਇੱਕ ਧਰਮ ਨਹੀਂ, ਇਹੀ ਹਾਲ ਇਸਲਾਮ ਦਾ।
ਹਾਂ
ਇਸਲਾਮ ਦੇ ਵਿੱਚ ਕੋਈ ਬੋਲਿਆ ਉਹਨਾਂ ਦਾ ਧਾਰਮਿਕ ਆਗੂ ਜਿਹੜਾ ਸਿਹਰਦ ਹੋਵੇ ਵੀ ਭਾਈ ਜਿਹੜੇ ਆ ਬੋਰਡ ਲੱਗੇ ਆ ਮੀਆਂ ਅਕਬਰ ਖਾਂ ਪਰੇਸ਼ਾਨੀ ਨੂੰ ਮਿਲੋ, ਬਸੀ ਕਰਨ ਲਈ ਮਿਲੋ।
ਹਾਂ
ਮੈਂ ਕਹਿਣਾ ਮੈਂ ਹਜ਼ਾਰ ਹਜ਼ਾਰ ਵਾਰੀ ਚੈਲੰਜ ਕਰਦਾ ਵੀ ਮੈਂ ਲੱਖ ਰੁਪਏ ਦਾ ਇਨਾਮ ਦਊਂਗਾ, ਮੇਰੇ ਕਹੇ ਤੇ ਕਰਾ ਦੇਵੇ ਕਿਸੇ ਨਾ ਕਿਸੇ ਦੀ ਗੱਲ ਜਾਂ ਕਿਸੇ ਦਾ ਕੇਸ ਸੋਲਵ ਕਰਾ ਕੇ ਦਿਖਾ ਦੇ।
ਹਾਂ ਹੂੰ
ਫਿਰ ਵਕੀਲਾਂ ਦੀ ਕੀ ਲੋੜ ਆ? ਇੱਕ ਇੱਥੇ ਬੈਠਾ ਆਪਣੇ ਚੰਡੀਗੜ੍ਹ ਦੇ ਲਾਗੇ, ਉਹ ਪਿੰਡ 'ਚ ਕਿਵੇਂ ਗਾਲਾਂ ਕੱਢਦਾ ਸੀ, ਉਹਦੀ ਵੀਡੀਓ ਆਈ, ਠੀਕ ਆ।
ਹਾਂਜੀ ਹਾਂ
ਤੁਹਾਨੂੰ ਅਜੇ ਵੀ ਯਾਰ ਅਕਲ ਨਹੀਂ ਆਈ। ਤੇ ਉਹ ਸਾਡੇ ਫਤਿਹਗੜ੍ਹ ਸਾਹਿਬ ਵਰਗੀ ਧਰਤੀ ਦੇ ਉੱਤੇ ਆ ਕੇ ਉਹ ਇੱਥੇ ਕਵਾਲੀਆਂ ਦਾ ਪ੍ਰੋਗਰਾਮ ਸਾਰੀ ਰਾਤ ਚੱਲਿਆ ਤੇ ਵੱਡੀ ਲੀਡਰਸ਼ਿਪ ਫਤਿਹਗੜ੍ਹ ਸਾਹਿਬ ਦੀ ਮੱਥਾ ਟੇਕਣ ਲਈ ਨਤਮਸਤਕ ਹੋਈ। ਤੇ ਇਹੋ ਜਿਹੀ ਲੀਡਰਸ਼ਿਪ ਤੋਂ ਤੁਸੀਂ ਭਾਲਦੇ ਕੀ ਹੋ ਯਾਰ?
ਹੂੰ
ਉਹ ਵੀ ਲੋਕਾਂ ਦੇ ਪਾਸਪੋਰਟ ਖਰਾਬ ਕੀਤੇ ਆ। ਤੇ ਪਾਸਪੋਰਟ ਬਣਾਉਣਾ ਕਿੱਡੀ ਔਖੀ ਪ੍ਰਕਿਰਿਆ।
ਹਾਂ
ਫਿਰ ਜੇ ਬਾਬਾ ਐਡਾ ਹੀ ਆ, ਫਿਰ ਮਾਰੇ ਸ਼ਕਤੀ ਤੇ ਬੰਦੇ ਨੂੰ ਚੜਾ ਦੇਵੇ ਜਹਾਜ਼ ਸਿੱਧਾ ਹੀ। ਤੁਸੀਂ ਹਜੇ ਇਹਨਾਂ ਦੇ ਡੇਰਿਆਂ ਦੇ ਅੰਦਰ ਦਾ ਪ੍ਰਬੰਧ ਨਹੀਂ ਦੇਖਿਆ, ਤਾਂ ਇੰਟਰੋਗੇਸ਼ਨ ਸੈਂਟਰ ਨੇ। ਜੇ ਕੋਈ ਮਾੜਾ ਮੋਟਾ ਮੇਨ ਬਾਬੇ ਦੇ ਖਿਲਾਫ ਕੋਈ ਗੱਲ ਬਾਹਰ ਕੱਢਣ ਦੀ, ਉਹਨੂੰ ਤਾਂ ਲੱਤਾਂ ਬਾਹਾਂ ਬੰਨ੍ਹ ਕੇ ਕੁੱਟਦੇ ਨੇ, ਉਹਨੂੰ ਡੰਡਿਆਂ ਨਾਲ ਕੁੱਟਿਆ ਜਾਂਦਾ। ਆ ਇੱਕ ਇੱਥੇ ਬੈਠਾ ਆਪਣੇ ਕਰਾਲੀ ਤੋਂ ਅੱਗੇ ਰੋਡ ਦੇ ਉੱਪਰ, ਉਹਨਾਂ ਨੇ ਗੁੰਡੇ ਰੱਖੇ ਹੋਏ ਨੇ, ਬਾਉਂਸਰ ਰੱਖੇ ਹੋਏ ਨੇ।
ਹੂੰ
ਕਾਹਦੇ ਵਾਸਤੇ, ਕਾਹਦਾ ਡਰ ਆ ਤੁਹਾਨੂੰ ਵੀ ਕੋਈ ਬੋਲੇ ਨਾ? ਜਿਹਨੂੰ ਕਹਿੰਦੇ ਆ ਵੀ ਜੇ ਕੋਈ ਬੋਲੇ ਤਾਂ ਨਾਲ ਦੀ ਨਾ ਢਾਹ ਲਓ ਬੱਕਰਿਆਂ। ਅਸਲ ਜਿਹੜਾ ਪ੍ਰੋਬਲਮ ਸਾਡੀ ਹੈਗੀ ਆ ਵੀ ਅਸੀਂ ਗੁਰਬਾਣੀ ਪੜ੍ਹ ਕੇ ਉਹਦੇ ਅਰਥ ਕਰਨ ਤੋਂ ਕਰਨ ਦੀ ਬਜਾਏ ਇਹਨਾਂ ਸਾਧਾਂ ਦੇ ਉਪਦੇਸ਼ ਨੂੰ ਹੀ ਸੱਚ ਮੰਨਣ ਲੱਗੇ।
ਹਾਂ
ਜੋ ਸਾਧ ਕਹਿੰਦਾ, ਜੋ ਕੋਈ ਸੰਤ ਕਹਿੰਦਾ ਕਿਸੇ ਡੇਰੇ ਦਾ, ਕਿਉਂਕਿ ਆਪਣੀ ਜਿਹੜੀ ਬੁੱਧੀ ਹੈਗੀ ਆ, ਮੈਨੂੰ ਵੀ ਲੱਗਦਾ, ਮੈਂ ਬਾਰ-ਬਾਰ ਕਹਿਣਾ ਵੀ ਐਜੂਕੇਸ਼ਨ ਦੇ ਇਸ ਤੇਜ਼ ਯੁੱਗ ਦੇ ਵਿੱਚ ਵੀ ਇੰਨੀ ਰੈਪਿਡ ਚੇਂਜ ਹੋਣ ਦੇ ਬਾਵਜੂਦ ਵੀ ਅਸੀਂ ਪੜ੍ਹੇ ਲਿਖੇ ਵੀ ਜਾਂਦੇ ਨੇ ਉੱਥੇ ਜੋਤਸ਼ੀਆਂ ਕੋਲੇ, ਬਾਬਿਆਂ ਕੋਲੇ।
ਹੂੰ ਹੂੰ ਹੂੰ
ਇੱਕ ਮਾਨਸਿਕ ਜਿਹੜੀ ਅਵਸਥਾ ਨਾ ਉਹ ਬਹੁਤ ਕਮਜ਼ੋਰ ਹੋਈ ਆ ਪਦਾਰਥਵਾਦੀ ਯੁੱਗ ਦੇ ਵਿੱਚ। ਮੈਨੂੰ ਵੱਡੀ ਗੱਡੀ ਮਿਲ ਜਾਵੇ, ਮੇਰਾ ਨਿਆਣਾ ਨੌਕਰੀ ਲੱਗ ਜਾਵੇ, ਠੀਕ ਆ।
ਹਾਂ
ਹੁਣ ਬੱਚਿਆਂ ਦੀਆਂ ਪ੍ਰੋਬਲਮ ਤਾਂ ਆਪਣੀਆਂ ਨੇ, ਇਹਦੇ ਬੱਚਾ ਹੋ ਜਾਵੇ ਜੀ, ਤੇ ਫਿਰ ਉਹ ਉੱਥੇ ਜੋ ਕੁਛ ਹੁੰਦਾ ਉਹ ਸਾਰਾ ਆਪਾਂ ਨੂੰ ਆ ਕੁਛ ਤੁਹਾਡੇ ਕੈਮਰਿਆਂ ਨੇ ਕਿਰਪਾ ਕਰਤੀ।
ਹਾਂ
ਹੁਣ ਹਰੇਕ ਦੀ ਜੇਬ 'ਚ ਫੋਨ ਆ, ਅਗਲਾ ਕਹਿੰਦਾ ਕੋਈ ਨਹੀਂ ਬਾਬਾ ਜੀ ਨੂੰ ਲਾ ਕੇ ਕੁੰਡੀ, ਜਿਹੜੀ ਵੀਡੀਓ ਦਾ ਗਾਣਾ ਵੀ ਨਿੱਕੀ ਜਿਹੀ ਮੋਰੀ ਰਾਹੀਂ ਵੀ ਬਣ ਜਾਂਦੀ ਹੈ ਨਾ, ਬਾਬੇ ਨੂੰ ਪਤਾ ਲੱਗਦਾ, ਕਿਉਂਕਿ ਕਾਮ ਇੰਨਾ ਚੜ੍ਹਿਆ ਹੁੰਦਾ ਸਿਰ ਨੂੰ।
ਹੂੰ
ਇਸ ਕਰਕੇ ਇਹ ਜਿਹੜੀ ਗੱਲ ਹੈਗੀ ਆ ਬਈ ਇਹਨਾਂ ਤੋਂ ਰੱਬ ਬਚਾਵੇ ਤੇ ਸੰਗਤ ਨੂੰ, ਖਾਸ ਕਰਕੇ ਬੀਬੀਆਂ ਨੂੰ ਇਹਨਾਂ ਤੋਂ ਜ਼ਰੂਰ ਬਚਣਾ ਚਾਹੀਦਾ। ਭਾਰਤ ਵਰਸ਼ ਦੇ ਵਿੱਚ, ਸਬ ਕੰਟੀਨੈਂਟ ਦੇ ਵਿੱਚ ਜਿਹੜਾ ਦੋਨੇ ਪੈਰ ਜੋੜ ਕੇ ਇਹਨਾਂ ਦੇ ਖਿਲਾਫ ਲੜਾਈ ਲੜੂ ਨਾ, ਉਹ ਭਗਤ ਆ, ਉਹ ਰੱਬ ਦਾ ਸੂਰਮਾ।
ਹੂੰ
ਭਗਤ ਕਬੀਰ ਨੇ ਲੜੀ ਬਨਾਰਸ ਦੇ ਵਿੱਚ, ਉਹਨੇ ਫੇਰ ਕਿਹਾ ਵੀ ਬਨਾਰਸ ਦੇ ਠੱਗੋਂ ਜਿਹਨੇ ਇੱਥੇ ਤੁਰੇ ਫਿਰਦੇ ਹੋ, ਪੈਰ ਜੋੜ ਕੇ ਜਿਹੜਾ ਬੰਦਾ ਲੜਾਈ ਲੜੂਗਾ ਉਹ ਇੱਥੇ ਭਗਤ ਆ, ਬਾਕੀ ਸਮਝ ਲਓ ਵੀ ਸਾਰੇ ਠੱਗਾਂ ਦੀ ਸ਼੍ਰੇਣੀ ਦੇ ਵਿੱਚ।
ਪੰਜਾਬ ਦੇ ਅੰਦਰ ਅੱਜ ਗੱਲ ਕਰੀਏ ਤਾਂ ਪੰਜਾਬ ਬਹੁਤ ਸਾਰੇ ਮੁੱਦਿਆਂ ਦੇ ਨਾਲ, ਬਹੁਤ ਸਾਰੀਆਂ ਸਮੱਸਿਆਵਾਂ ਦੇ ਨਾਲ ਜੂਝ ਰਿਹਾ। ਕਿਸਾਨੀ ਦੀ ਸਮੱਸਿਆ ਹੋਵੇ, ਪੰਜਾਬ ਦੇ ਅੰਦਰ ਵੱਧ ਰਹੇ ਪੋਲਿਊਸ਼ਨ ਦੀ ਸਮੱਸਿਆ ਹੋਵੇ, ਕਿਉਂਕਿ ਅਸੀਂ ਅੱਜ ਕਿਤਾਬਾਂ ਦੇ ਵਿੱਚ ਪੜ੍ਹਨ ਜੋਗੇ ਰਹਿ ਗਏ ਹਾਂ ਕਿ ਪੰਜਾਬ ਜਿਹੜਾ ਉਹ ਸੋਨੇ ਦੀ ਚਿੜੀ ਆ, ਪੰਜਾਬ ਦਾ ਵਾਤਾਵਰਣ ਦੁਨੀਆ ਦੇ ਵਿੱਚ ਸਭ ਤੋਂ ਚੰਗਾ ਆ, ਪਰ ਉਹ ਰਹਿਣ ਜੋਗਾ ਹੈ ਉਹ ਅਸੀਂ ਸਾਰੇ ਜਾਣਦੇ ਹਾਂ ਕਿ ਅਸੀਂ ਉਸ ਨੂੰ ਕਿਸ ਹੱਦ ਤੱਕ ਪਲੀਤ ਕਰ ਦਿੱਤਾ ਆ। ਸਾਡੀ ਸੁਸਾਇਟੀ, ਸਾਡਾ ਸੱਭਿਆਚਾਰ ਸਭ ਤੋਂ ਅਮੀਰ ਕਿਹਾ ਜਾਂਦਾ ਆ। ਅਸੀਂ ਤਾਂ ਕਹਿੰਦੇ ਹਾਂ, ਅਸੀਂ ਤਾਂ ਅੱਜ ਵੀ ਸੁਣਦੇ ਹਾਂ, ਅਸੀਂ ਕਹਿੰਦੇ ਹਾਂ ਕਿ ਅਸੀਂ ਬਹੁਤ ਧਰਮੀ ਲੋਕ ਹਾਂ, ਸਾਡੇ ਅੰਦਰ ਇਨਸਾਨੀਅਤ ਬਾਕੀ ਲੋਕਾਂ ਨਾਲੋਂ ਜ਼ਿਆਦਾ ਵੱਡੇ ਪੱਧਰ ਦੇ ਉੱਤੇ ਕਹਿੰਦੇ ਭਰੀ ਹੋਈ ਹੈ, ਕਿਉਂਕਿ ਸਾਡੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਆ, ਸਾਡੇ ਇੱਥੇ ਸਿੱਖਿਆਵਾਂ ਬਹੁਤ ਚੰਗੀ ਤਰ੍ਹਾਂ ਮਿਲਦੀਆਂ ਨੇ। ਪਰ ਜਿਹੋ ਜਿਹੀਆਂ ਸ਼ਰਮਨਾਕ ਘਟਨਾਵਾਂ ਅੱਜ ਇਹਨਾਂ ਡੇਰਿਆਂ ਦੇ ਵਿੱਚੋਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿਹੜੇ ਆਪਣੇ ਆਪ ਨੂੰ ਧਰਮਾਂ ਦੇ ਠੇਕੇਦਾਰ ਕਹਾਉਂਦੇ ਨੇ, ਉਹ ਚਾਹੇ ਕੋਈ ਵੀ ਹੋਵੇ, ਉਹਦੇ ਨਾਲ ਇੱਕ ਗੱਲ ਤਾਂ ਸਮਝ 'ਚ ਆਉਂਦੀ ਹੈ ਕਿ ਇਹੋ ਜਿਹੇ ਡੇਰੇ ਜੇ ਪੰਜਾਬ 'ਚ ਨਾ ਹੁੰਦੇ ਤਾਂ ਪੰਜਾਬ ਦਾ ਕੀ ਘਟ ਜਾਂਦਾ। ਜਿਹੜੇ ਆਪਣੇ ਆਪ ਨੂੰ ਕਹਿੰਦੇ ਨੇ ਕਿ ਅਸੀਂ ਸਿੱਖੀ ਦਾ ਪ੍ਰਚਾਰ ਕੀਤਾ, ਪ੍ਰਸਾਰ ਕੀਤਾ, ਉਹਨਾਂ ਦੀਆਂ ਅੱਜ ਕਰਤੂਤਾਂ ਜਿਹੜੀਆਂ ਨੇ ਉਹ ਨਿਕਲ ਕੇ ਜਦੋਂ ਸਾਹਮਣੇ ਆ ਰਹੀਆਂ ਨੇ ਤਾਂ ਇਹ ਸੋਚਣਾ ਜ਼ਰੂਰ ਪਊਗਾ ਕਿ ਜਿਹੜਾ ਪੜ੍ਹਿਆ ਹੋਇਆ ਤਬਕਾ ਖਾਸ ਕਰਕੇ ਜਦੋਂ ਉਹ ਇਹਨਾਂ ਦੇ ਨਾਲ ਜੁੜਦਾ ਤਾਂ ਇਹਦੇ ਪਿੱਛੇ ਕਾਰਨ ਕੀ ਹੁੰਦੇ ਨੇ, ਕਿਵੇਂ ਇਹ ਇੰਨੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੂੰ ਮਗਰ ਲਾਈ ਫਿਰਦੇ ਨੇ। ਮੇਰੇ ਨਾਲ ਬਾਈ ਤਰਲੋਚਨ ਸਿੰਘ ਲਾਲੀ ਨੇ, ਉਹਨਾਂ ਦੇ ਕੋਲੋਂ ਜਾਣਦੇ ਹਾਂ ਇਹ ਸਾਰੀਆਂ ਗੱਲਾਂ ਬਾਤਾਂ ਦੇ ਉੱਤੇ ਅਸੀਂ ਹੁਣ ਗੱਲਬਾਤ ਜ਼ਰੂਰ ਕਰਨੀ ਹੈ, ਕਿਉਂਕਿ ਇਹ ਪੰਜਾਬ ਦਾ ਇੱਕ ਅਜਿਹਾ ਮੁੱਦਾ ਜਿਹਨੂੰ ਛੂਹਣ ਤੋਂ ਸ਼ਾਇਦ ਵੱਡਾ ਜਿਹੜਾ ਇੱਕ ਤਬਕਾ ਹੈ ਉਹ ਡਰਦਾ ਵੀ ਹੈ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ।
ਮੈਂ ਖੁਦ ਬਹੁਤ ਸਮਾਂ ਲੈ ਲਿਆ ਪਹਿਲਾਂ ਹਨਾ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ, ਤੇ ਕਿਉਂਕਿ ਨਾ ਮੈਨੂੰ ਬਾਈ ਇਦਾਂ ਲੱਗਦਾ ਵੀ ਇਹਨਾਂ ਨੂੰ ਛੂਹਣ ਦਾ ਜਿਹੜਾ ਆ ਨਾ ਸਭ ਨੂੰ ਐਂ ਲੱਗਦਾ ਵੀ ਇਹ ਟੌਪਿਕ ਬਾਬਿਆਂ ਦੀ ਗੱਲ ਕਿਉਂ ਕਰਨੀ ਆ, ਸੰਪਰਦਾਵਾਂ ਦੀ ਗੱਲ ਕਿਉਂ ਕਰਨੀ ਆ, ਕਿਉਂਕਿ ਇਹਨਾਂ ਦੇ ਨਾਲ ਤਾਂ ਜੀ ਕਹਿੰਦੇ ਉਹ ਲੋਕ ਜੁੜੇ ਨੇ ਜਿਹੜੇ ਰੱਬ 'ਚ ਯਕੀਨ ਰੱਖਦੇ ਨੇ, ਜਾਂ ਇਹ ਬਹੁਤ ਚੰਗੇ ਕੰਮ ਕਰਦੇ ਨੇ, ਇਹ ਵਿਆਹ ਕਰਾਉਂਦੇ ਨੇ ਗਰੀਬ ਪਰਿਵਾਰਾਂ ਦੀਆਂ ਲੜਕੀਆਂ ਦਾ, ਇਹ ਦਾਨ ਪੁੰਨ ਬਹੁਤ ਕਰਾਉਂਦੇ ਨੇ।
ਨਹੀਂ ਨਹੀਂ ਕੋਈ ਗੱਲ ਨਹੀਂ, ਹਾਂ ਹਾਂ।
ਫਿਰ ਆਹ ਕਿਹੜੇ ਬਾਬੇ ਨੇ ਜਿਨ੍ਹਾਂ ਦੀਆਂ ਅਸ਼ਲੀਲ ਵੀਡੀਓਆਂ ਸਾਹਮਣੇ ਆ ਰਹੀਆਂ ਨੇ, ਜਿਨ੍ਹਾਂ ਦੇ ਡੇਰਿਆਂ ਦੇ ਵਿੱਚ ਕਹਿੰਦੇ ਡੈਰੀਆਂ ਲੱਗੀਆਂ ਹੋਈਆਂ ਨੇ, ਬੱਚਿਆਂ ਦੇ ਨਾਲ ਗਲਤ ਕੰਮ ਹੋ ਰਹੇ ਨੇ?
ਮੈਨੂੰ ਇਹ ਲੱਗਦਾ ਵੀ ਅਸੀਂ ਇੰਨੇ ਤੇਜ਼ ਯੁੱਗ ਦੇ ਵਿੱਚ ਜਾਂ ਜਿਹਨੂੰ ਸੁਪਰ ਐਡਵਾਂਸ ਜਿਹੜਾ ਇਰਾ ਜਾਂ ਉਹਦੇ ਵਿੱਚ ਅਸੀਂ ਵਿਚਰ ਰਹੇ ਹਾਂ।
ਹੂੰ
ਪਰ ਕਈ ਚੀਜ਼ਾਂ ਸਾਡੀਆਂ ਵਿਰਾਸਤ ਚੋਂ ਆਉਂਦੀਆਂ ਨੇ। ਮੈਂ ਗੱਲ ਗੁਰਬਾਣੀ ਦੇ ਨਾਲ ਰਿਲੇਟ ਕਰਕੇ ਸ਼ੁਰੂ ਕਰਾਂਗਾ। ਗੁਰਬਾਣੀ ਕੀ ਕਹਿੰਦੀ ਹੈ ਤੇ ਅਸੀਂ ਖੜੇ ਕਿੱਥੇ ਹਾਂ।
ਹਾਂ।
ਸਾਧ ਕੋਈ ਵੀ ਹੋਵੇ, ਹੁਣ ਮੈਂ ਸੰਤ ਕਹਿਣ ਤੋਂ ਵੀ ਗੁਰੇਜ਼ ਕਰਦਾ ਕਿਉਂਕਿ ਮੋਸਟਲੀ ਇਹ ਸਾਧ ਨੇ ਜਿਨ੍ਹਾਂ ਨੂੰ ਸਾਡੀਆਂ ਆਮ ਤੌਰ ਤੇ ਜਿਹੜੀਆਂ ਪੁਰਾਣੀਆਂ ਅਨਪੜ੍ਹ ਬੀਬੀਆਂ ਸੀ ਉਹ ਕਹਿੰਦੀਆਂ ਇਹਦਾ ਪੂਪ ਨਾ, ਤੇ ਹੁਣ ਇਹ ਆ ਵੀ ਇਹ ਉਹਨਾਂ ਦੇ ਰੰਗ ਬਦਲ ਗਏ, ਅੱਗੇ ਗੇਰੂਆਂ ਕੱਪੜੇ ਹੁੰਦੇ ਸੀ, ਹੁਣ ਚਿੱਟੇ ਰੰਗ 'ਚ ਸਿੱਖੀ 'ਚ ਵੀ ਇਹ ਜਿਹੜੇ ਪੂਪ ਨੇ ਆ ਕੇ ਵੜ ਗਏ ਨੇ।
ਹੂੰ ਹਾਂ।
ਕਿਉਂਕਿ ਭਗਤ ਕਬੀਰ ਦੀ ਜਿਹੜੀ ਬਾਣੀ ਆ ਨਾ, ਜਦੋਂ ਪੜ੍ਹਦੇ ਹੋ, ਬੜਾ ਖੂਬਸੂਰਤ ਸ਼ਬਦ ਆ, ਗਲੀ ਜਿਨਾ ਜਪ ਮਾਲੀਆਂ ਲੋਟੇ ਹੱਥ ਨਿਬੱਗ, ਹਰ ਕੇ ਸੰਤ ਨਾ ਆਖੀਆ ਬਨਾਰਸ ਕੇ ਠੱਗ।
ਹੂੰ ਹੂੰ
ਉਦੋਂ ਕਿਹਾ ਗਿਆ ਗੁਰੂ ਨਾਨਕ ਸਾਹਿਬ ਦੇ ਸਮੇਂ ਤੋਂ ਪਹਿਲਾਂ, ਜਦੋਂ ਇਸ ਪ੍ਰਕਾਰ ਉਹਨੂੰ ਉਹਨਾਂ ਨੇ ਉਦੋਂ ਹੀ ਰਿਅਲਾਈਜ਼ ਕਰ ਲਿਆ ਸੀ ਵੀ ਇਹ ਠੱਗੀਆਂ ਕਰਦੇ ਨੇ ਸਾਧ ਨੇ ਜਿਹੜੇ, ਇਹ ਲੋਕਾਂ ਦਾ ਸ਼ੋਸ਼ਣ ਕਰਦੇ ਨੇ, ਚਾਹੇ ਉਹ ਕਰਮਕਾਂਡ ਦੇ ਰੂਪ ਦੇ ਵਿੱਚ ਹੋਵੇ ਜਾਂ ਜਿਵੇਂ ਹੁਣ ਤੁਸੀਂ ਦੇਖਦੇ ਹੋ ਵੀ ਕਿਸ ਪ੍ਰਕਾਰ ਦੇ ਰਿਲੇਸ਼ਨ ਬਿਲਡ ਕੀਤੇ ਗਏ, ਬਦਫੈਲੀਆਂ ਤੱਕ ਆ ਗਏ ਨੇ ਛੋਟੇ ਛੋਟੇ ਬੱਚੇ।
ਹਾਂ, ਬਿਲਕੁਲ।
ਤੇ ਮੈਂ ਪਹਿਲੀ ਗੱਲ ਤਾਂ ਇਹ ਪੁੱਛਣਾ ਚਾਹੁੰਦਾ ਵੀ ਸਾਡੀ ਮਾਨਸਿਕਤਾ ਪੰਜਾਬੀਆਂ ਦੀ ਇੰਨੀ ਗਰਕ ਗਈ ਹੈ ਵੀ ਅਸੀਂ ਆਪਣੇ ਚਾਰ ਸਾਲ ਦੇ, ਪੰਜ ਸਾਲ ਦੇ, ਸੱਤ ਸਾਲ ਦੇ ਬੱਚਿਆਂ ਨੂੰ ਇਹਨਾਂ ਕੋਲ ਬੁੱਚੜਾਂ ਕੋਲ ਛੱਡਣ ਤੱਕ ਚਲੇ ਗਏ ਹਾਂ।
ਹਾਂ।
ਕੀ ਇਹ ਗੁਰਬਾਣੀ ਦੀ ਸੇਧ ਦੇਣਗੇ? ਜਿਹੜੇ ਬੱਚੇ ਨਾਲ ਛੇ ਸਾਲ ਦੀ ਉਮਰ 'ਚ, ਸੱਤ ਸਾਲ ਦੀ, ਦਸ ਸਾਲ ਦੀ ਉਮਰ 'ਚ ਬਦਫੈਲੀ ਹੋ ਗਈ, ਉਹਦਾ ਜੀਵਨ ਕਿਸ ਤਰ੍ਹਾਂ ਦਾ ਹੋਏਗਾ? ਕੋਈ ਪੁੱਛਣੇ ਵਾਲਾ ਹੈ?
ਹੂੰ
ਕੋਈ ਨਹੀਂ ਪੁੱਛਣੇ ਵਾਲਾ। ਇਸ ਕਰਕੇ ਗੁਰੂ ਨਾਨਕ ਸਾਹਿਬ ਨੇ ਜਿੰਨੀਆਂ ਉਦਾਸੀਆਂ ਕੀਤੀਆਂ, ਉਹਨਾਂ ਨੇ ਇਹਨਾਂ ਸਾਧਾਂ ਦੇ ਨਾਲੋਂ ਸ਼ਬਦ ਦੀ ਜਿਹੜੀ ਹੈਗੀ ਆ ਵਿਆਖਿਆ ਨੂੰ ਪ੍ਰਮੁੱਖਤਾ ਦਿੱਤੀ ਹੈ। ਤੇ ਉਹਨਾਂ ਨੇ ਕਿਹਾ ਭਾਈ ਸ਼ਬਦ ਨੂੰ ਜਿਹੜਾ ਆਪਣੇ ਅੰਦਰ ਵਸਾਉਣਾ ਇਹਨਾਂ ਦੇ ਪੱਲੇ ਕੱਖ ਨਹੀਂ। ਇਸ ਕਰਕੇ ਖਾਸ ਕਰਕੇ ਸਿੱਖ ਭਾਈਚਾਰਾ ਜਿਹੜਾ ਪੰਜਾਬ ਦਾ, ਉਹ ਜੀ ਗੁਰਬਾਣੀ ਤੇ ਆਧਾਰ ਚੱਲਣਾ ਚਾਹੁੰਦਾ, ਫਿਰ ਸਾਧ ਦੇ ਡੇਰੇ ਜਾਣ ਦੀ ਲੋੜ ਨਹੀਂ, ਫਿਰ ਗੁਰੂ ਗ੍ਰੰਥ ਸਾਹਿਬ ਨੂੰ ਕੱਲਾ ਮੱਥਾ ਟੇਕਣ ਦੀ ਲੋੜ ਨਹੀਂ, ਗੁਰੂ ਗ੍ਰੰਥ ਸਾਹਿਬ ਨੂੰ ਖੋਲ੍ਹ ਕੇ ਪੜ੍ਹਨਾ ਪੈਣਾ।
ਹੂੰ ਹੂੰ
ਉਹ ਕਹਿੰਦਾ ਕੀ ਆ?
ਹੂੰ
ਬੜਾ ਬੜਾ ਸਾਡੇ ਤਾਂ ਪ੍ਰਚਾਰਕ ਵੀ ਨਹੀਂ ਇਹ ਗੱਲਾਂ ਦੱਸਦੇ ਵੀ ਕੀ ਕਹਿ ਕੇ ਗਏ ਨੇ ਤੇ ਅਸੀਂ ਜਾ ਕਿੱਥੇ ਰਹੇ ਹਾਂ।
ਹੂੰ
ਤੇ ਮੈਂ ਤੁਹਾਨੂੰ ਅਗਲੀ ਗੱਲ ਦੱਸ ਦਿੰਦਾ, ਭਗਤ ਨਾਮਦੇਵ ਪੰਡਤ ਜੀ ਨਾਲ ਵਾਰਤਾਲਾਪ ਕਰਦੇ ਨੇ, ਗੁਰਬਾਣੀ 'ਚ ਦਰਜ ਗੱਲਾਂ ਕਰਦਾ, ਮੈਂ ਆਪਣੇ ਕੋਲੋਂ ਨਹੀਂ ਕਰਦਾ।
ਹਾਂ।
ਉਹ ਕਹਿੰਦੇ ਵੀ ਤੂੰ ਰਾਮ ਦੀ ਪੂਜਾ ਨਹੀਂ ਕਰਦਾ। ਉਹ ਕਹਿੰਦੇ ਪਾਂਡੇ ਤੁਮਰਾ ਰਾਮਚੰਦਰ ਵੀ ਆਵਤ ਦੇਖਿਆ ਤਾਂ ਰਾਵਣ ਸੇਤੀ ਸਰਬਰ ਹੋਈ ਘਰ ਕੀ ਜੋਏ ਗਵਾਈ ਤੀ। ਉਹ ਕਹਿੰਦੇ ਪੰਡਤ ਜੀ ਮੈਂ ਤੇਰੇ ਰਾਮਚੰਦਰ ਨੂੰ ਜਾਣਦਾ, ਰਾਵਣ ਨਾਲ ਲੜਾਈ ਜਿਹੜੀ ਗੱਲ ਪਿੱਛੇ ਹੋਈ ਆ ਉਹ ਵੀ ਤੂੰ ਜਾਣਦਾ ਵੀ ਘਰ ਵਾਲੀ ਨੂੰ ਉਹ ਲੈ ਗਿਆ ਸੀ ਚੱਕ ਕੇ।
ਹਾਂ।
ਉਹ ਫਿਰ ਅਗਲੀ ਗੱਲ ਕਰਦੇ ਨੇ, ਤੂੰ ਕਹਿੰਦੇ ਗਊ ਮਾਤਾ ਦੀ ਪੂਜਾ ਨਹੀਂ ਕਰਦਾ। ਸਾਧਾਂ ਤੱਕ ਤਾਂ ਆਪਾਂ ਫੇਰ ਆਵਾਂਗੇ ਨਾ, ਵੱਡਾ ਇਸ਼ੂ ਅੱਜ ਦੇਸ਼ ਦੇ ਵਿੱਚ ਵੀ ਗਊ ਮਾਤਾ ਦੀ।
ਹਾਂਜੀ। ਹੂੰ
ਉਹ ਕਹਿੰਦੇ ਪਾਂਡੇ ਤੁਮਰੀ ਗੈਤਰੀ ਲੋਧੇ ਕਾ ਖੇਤ ਖਾਤੀ ਥੀ, ਲੈ ਕੇ ਠੇਂਗਾ ਟੰਗਰੀ ਤੋਰੀ ਲਾਂਗਤ ਲਾਂਗਤ ਜਾਤੀ ਸੀ।
ਹਾਂ।
ਹੁਣ ਇਹ ਮਰਾਠੀ ਦੇ ਸ਼ਬਦ ਨੇ। ਉਹ ਕਹਿੰਦੇ ਪੰਡਤ ਜੀ ਜਿਹਨੂੰ ਤੂੰ ਗਊ ਮਾਤਾ ਕਹਿਣਾ ਨਾ, ਕੱਲ ਉਹ ਕਿਸੇ ਜ਼ਿਮੀਂਦਾਰ ਦੇ ਖੇਤ 'ਚ ਵੜ ਗਈ, ਲੋਧਾ ਕਿਸਾਨ ਨੂੰ ਕਹਿੰਦੇ ਨੇ ਮਰਾਠੀ ਦੇ ਵਿੱਚ। ਤੇ ਕਹਿੰਦਾ ਉਹਨਾਂ ਨੇ ਉਹਦੀ ਲੱਤ ਡੰਡਾ ਮਾਰ ਕੇ ਤੋੜ ਦਿੱਤੀ, ਕਹਿੰਦਾ ਸਵੇਰੇ ਉਹ ਲੰਗੜੀ ਲੰਗੜੀ ਤੁਰੀ ਫਿਰਦੀ ਜਿਹਨੂੰ ਤੂੰ ਮਾਤਾ ਕਹਿਣਾ।
ਹੂੰ
ਇਸ ਕਰਕੇ ਇਸੇ ਤਰ੍ਹਾਂ ਉਹਨਾਂ ਨੇ ਮਹਾਂਦੇਵ ਦਾ ਕਿਹਾ, ਠੀਕ ਆ ਜੀ, ਜਿਹੜਾ ਨੰਦੀ ਬੈਲ ਕਹਿੰਦੇ ਨੇ, ਬੌਲਦ ਕਹਿੰਦੇ ਨੇ, ਉਹ ਕਹਿੰਦੇ ਵੀ ਜਿਨ੍ਹਾਂ ਜਿਹੜਾ ਉਹਨੂੰ ਪੇੜਾ ਦਿੰਦਾ ਉਹਦੇ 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 ਮੁੰਡੇ ਦੇ ਢਿੱਡ 'ਚ ਉਹਨੇ ਸਿੰਗ ਮਾਰਿਆ।
ਹਾਂ ਹਾਂ।
ਇਸ ਕਰਕੇ ਇਹ ਕੋਈ ਪ੍ਰਚਾਰਕ ਨਹੀਂ ਦੱਸ ਰਿਹਾ, ਕਿਉਂਕਿ ਜਦੋਂ ਤੁਸੀਂ ਲੜਾਈ ਲੜਨੀ ਇਹਨਾਂ ਦੇ ਖਿਲਾਫ ਫਿਰ ਤੁਹਾਨੂੰ ਪੈਰ ਜੋੜ ਕੇ ਖੜਨਾ ਪਏਗਾ। ਇਹ ਜਿਹੜੇ ਡੇਰੇ ਨੇ ਇਹਨਾਂ ਵਿੱਚ ਮੋਸਟ ਪ੍ਰੋਬਬਲੀ ਉਹ ਬੰਦੇ ਆਉਂਦੇ ਨੇ ਜਿਹੜੇ ਬੰਦੇ ਨੂੰ ਇਲਾਕੇ 'ਚ ਨਹੀਂ ਕੋਈ ਪੁੱਛਦਾ।
ਹੂੰ।
ਮੈਂ ਤੁਹਾਨੂੰ ਦੱਸਦਾ, ਮੋਸਟਲੀ ਅੱਸੀ ਪਰਸੈਂਟ ਕੋਈ ਹੋ ਗਿਆ ਕੋਈ ਰੱਬ ਦਾ ਪਿਆਰਾ ਵੀ ਜਿਹੜੇ ਬੰਦੇ ਨੂੰ ਕੋਈ ਇਲਾਕੇ 'ਚ ਨਾ ਪੁੱਛੇ, ਪਿੰਡ 'ਚ ਨਾ ਪੁੱਛੇ। ਤੇ ਕਿਉਂਕਿ ਹਮੇਸ਼ਾ ਹਰੇਕ ਬੰਦੇ ਦੇ ਵਿੱਚ ਇੱਕ ਮਿਨੀਮਮ ਈਗੋ ਹੁੰਦੀ ਆ, ਜਿਹਨੂੰ ਅਸੀਂ ਚੌਧਰ ਦੀ ਭੁੱਖ ਪੰਜਾਬੀ 'ਚ ਕਹਿੰਦੇ ਆ।
ਹੂੰ
ਉਹ ਚੌਧਰ ਨੂੰ ਫੁੱਲਫਿਲ ਕਰਨ ਦੇ ਲਈ ਫਿਰ ਬੰਦਾ ਅਖੀਰ ਨੂੰ ਜਾਂ ਬੱਚੇ ਪੁੱਛਣੋਂ ਹਟ ਜਾਂਦੇ ਆ, ਘਰ ਵਾਲੀ ਪੁੱਛਣ ਤੋਂ ਆ ਜਾਂਦੇ, ਫਿਰ ਅਗਲਾ ਕਹਿੰਦਾ ਯਾਰ ਛੱਡੋ ਹੁਣ ਡੇਰੇ 'ਚ ਬਹਿੰਦੇ ਆ ਕਿਤੇ ਚੱਲ।
ਹੂੰ
ਅੰਦਰ ਤਾਂ ਚੌਧਰ ਹੁੰਦੀ ਆ ਨਾ, ਤੇ ਫਿਰ ਉੱਥੇ ਚੌਧਰੀ ਇਕੱਠੇ ਹੁੰਦੇ ਨੇ ਸਾਰੇ, ਫਿਰ ਚੌਧਰ ਦੀ ਲੜਾਈ ਹੁੰਦੀ ਆ।
ਹਾਂ
ਡੇਰਿਆਂ ਵਿੱਚ ਬਹੁਤੀਆਂ ਲੜਾਈਆਂ ਦਾ ਕਾਰਨ ਇਹ ਆ ਵੀ ਉਹ ਚੌਧਰ ਜਿਹੜੀ ਈਗੋ ਸੈਟੀਸਫਾਈ ਉਹਦੀ ਪਿੰਡ ਜਾਂ ਇਲਾਕੇ ਵਿੱਚ ਨਹੀਂ ਹੁੰਦੀ, ਉਹ ਫਿਰ ਡੇਰੇ 'ਚ ਜਾ ਕੇ ਕਰਦਾ।
ਹਾਂ
ਉਹਨਾਂ ਜਿਹੜਾ ਵੱਡਾ ਚੌਧਰੀ ਹੁੰਦਾ, ਜੇ ਥੋੜ੍ਹਾ ਜਿਹਾ ਤੇਜ਼ ਹੁੰਦਾ, ਉਹ ਫਿਰ ਹੈੱਡ ਬਣ ਜਾਂਦਾ, ਬਾਕੀ ਉਹਦੇ ਚੇਲੇ। ਤੇ ਇੱਕ ਜਾਣੀ ਤਪਿਆ ਹੋਇਆ ਮਨੁੱਖ ਜਿਹੜਾ ਹੈਗਾ, ਜਿਹਨੂੰ ਕੋਈ ਢੋਈ ਨਹੀਂ ਹੈਗੀ, ਜਿਹਨੇ ਰੱਬ ਦੇ ਸ਼ਬਦ ਦੀ ਕੋਈ ਭਾਲ ਨਹੀਂ ਕਰਨੀ, ਉਹ ਸਾਰੇ ਉੱਥੇ ਜਾ ਕੇ ਬਹਿੰਦੇ ਨੇ।
ਹਾਂ ਹੂੰ
ਮੈਂ ਤਾਂ ਹੁਣ ਬਾਈ ਨੇਮ ਕਵਾਂਗਾ, nanaksar ਵਾਲਿਆਂ ਦੀ ਗੱਲ ਸਾਹਮਣੇ ਆਈ ਆ ਤੇ ਮੈਨੂੰ ਲੱਗਦਾ ਇਹ ਤੋਂ ਸ਼ਰਮਨਾਕ ਕੀ ਆ।
ਹਾਂ
ਇਹ ਤੋਂ ਪਹਿਲਾਂ ਸਰਸੇ ਵਾਲੇ ਬਾਬੇ ਨੇ ਕੀ ਕੁਛ ਕੀਤਾ, ਉਹ ਤਾਂ ਸ਼ੁਕਰ ਕਰੋ ਕਿਸੇ ਜੱਜ ਦੀ ਨਿਗਾਹ ਪੈ ਗਈ ਉਹ ਚਿੱਠੀ ਤੇ ਉਹਨੇ ਰਣਜੀਤ ਸਿੰਘ ਦਾ ਕਤਲ ਕਰਵਾਇਆ ਤੇ ਤਿੰਨ ਸੌ ਬੰਦਿਆਂ ਦੇ ਗੁਪਤ ਲਿੰਗ ਅੰਗ ਵੱਢ ਦਿੱਤੇ ਗਏ ਇਸ ਦੇਸ਼ ਦੇ ਵਿੱਚ।
ਹੂੰ
ਤੇ ਫਿਰ ਇਹ ਇਹ ਠੱਗਾਂ ਤੋਂ ਵੀ ਅੱਗੇ ਨਿਕਲ ਗਈ ਗੱਲ।
ਹਾਂ
ਭਗਤ ਕਬੀਰ ਤਾਂ ਅੱਜ ਤੋਂ ਪੰਜ ਸੱਤ ਸੌ ਸਾਲ ਪਹਿਲਾਂ ਕਹਿ ਗਿਆ, ਇਹ ਤਾਂ ਹੁਣ ਗੱਲ ਅੱਗੇ ਅੱਗੇ ਖੜੀ ਆ।
ਮੈਂ ਨਾ ਮੇਰੇ ਮਨ 'ਚ ਇਹ ਗੱਲ ਆਉਂਦੀ ਆ ਵੀ ਜਦੋਂ ਅਸੀਂ ਕਹਿੰਦੇ ਆ ਕਿ ਸੈਂਟਰ ਸਰਕਾਰ ਜਿਹੜੀ ਕਿ ਮੋਦੀ ਸਰਕਾਰ ਦੇ ਨਾਂ ਨਾਲ ਆਪਾਂ ਆਮ ਗੱਲ ਕਰਦੇ ਆ ਵੀ ਉਹ ਹਿੰਦੂਤਵ ਦਾ ਏਜੰਡਾ ਲਿਆ ਰਹੀ ਆ ਮੁਲਕ ਦੇ ਵਿੱਚ, ਭਾਈ ਉਹ ਤਾਂ ਲਿਆਉਣਗੇ ਹੀ, ਉਹਨਾਂ ਉਹਨਾਂ ਦਾ ਉਹਨਾਂ ਦਾ ਕੋਲੇ ਕਹਿ ਲਓ ਕਿ ਪਾਵਰ ਹੈਗੀ ਆ, ਉਹਨਾਂ ਦੇ ਕੋਲੇ ਉਹਨਾਂ ਦਾ ਮਕਸਦ ਹੈਗਾ।
ਜੀ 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 ਹਾਂ ਬਿਲਕੁਲ ਜੀ
ਉਹਨਾਂ ਦੇ ਉੱਤੇ ਸਵਾਲ ਚੱਕਣ ਤੋਂ ਪਹਿਲਾਂ ਪਹਿਲਾਂ ਅਸੀਂ ਜੇ ਆਪਣੇ ਵੱਲ ਝਾਕੀਏ ਜਿਹੜਾ ਕੁਝ ਇਹ ਕਰ ਰਹੇ ਨੇ, ਤਾਂ ਮੈਨੂੰ ਲੱਗਦਾ ਕਿ ਸਾਡਾ ਤਾਂ ਫਰਜ਼ ਹੀ ਨਹੀਂ ਬਣਦਾ ਹਜੇ ਗਾਂਹ ਗੱਲ ਕਰਨ ਦਾ।
ਬਿਲਕੁਲ ਜੀ।
ਸਾਨੂੰ ਤਾਂ ਪਹਿਲਾਂ ਆਪਣੇ ਘਰ 'ਚ ਹੀ ਝਾਕਣਾ ਪਊਗਾ ਕਿ ਭਾਈ ਆਹ ਕਰ ਕੀ ਰਹੇ ਨੇ। ਨਾਨਕਸਰੀਆਂ ਦੀ ਗੱਲ ਕੀਤੀ ਆ, ਬਾਹਰਲੇ ਮੁਲਕਾਂ 'ਚ ਇਹਨਾਂ ਦੇ ਵੱਡੇ ਵੱਡੇ ਗੁਰਦੁਆਰੇ ਜਿਹੜੇ ਠਾਠ ਕਹਿ ਕੇ ਇਹ ਸੰਬੋਧਨ ਕਰਦੇ ਨੇ ਬਣੇ ਹੋਏ ਨੇ, ਉੱਥੇ ਵੀ ਕਹਿੰਦੇ ਵੀ ਆਹੀ ਤੁਹਾਡੀ ਗੱਲ ਚੌਧਰਾਂ ਦੀ ਲੜਾਈ ਹੋ ਰਹੀ ਆ। ਇੱਥੇ ਹੁਣ ਐਸ ਜੀ ਪੀ ਸੀ ਦਾ ਕੀ ਰੋਲ ਬਣ ਜਾਂਦਾ, ਇੱਥੇ ਉਹ ਸੰਸਥਾਵਾਂ ਦਾ ਕੀ ਰੋਲ ਬਣ ਜਾਂਦਾ ਜਿਨ੍ਹਾਂ ਦੇ ਉੱਤੇ ਅਕਸਰ ਆ ਜਾਂਦਾ ਵੀ ਦੇਖੋ ਬੇਅਦਬੀ ਹੋ ਰਹੀ ਆ। ਇਦੋਂ ਵੱਡੀ ਬੇਅਦਬੀ ਕੀ ਹੋਊਗੀ ਬਈ ਜੀ ਜਦੋਂ ਨਾ ਗੁਰੂ ਘਰ ਦੇ ਵਿੱਚ ਇਹ ਸਭ ਕੁਝ ਹੋ ਰਿਹਾ, ਉਹ ਵੀ ਉੱਥੇ ਹੋ ਰਿਹਾ ਜਿੱਥੇ ਇਹਨਾਂ ਨੂੰ ਉੱਪਰਲੇ ਦਰਜੇ ਤੇ ਰੱਖਿਆ ਹੋਇਆ, ਬਾਬਾ ਜੀ ਮੰਨ ਰਹੇ ਸਾਰੇ।
ਅਸਲ ਦੇ ਵਿੱਚ ਕਈ ਕਾਰਨ ਲੱਭਣੇ ਪੈਣਗੇ।
ਹਾਂ
ਜਦੋਂ ਸਿੱਖ ਰਾਜ ਗਿਆ ਨਾ, ਅਠਾਰਾਂ ਸੌ ਉਨਤਾਲੀ ਤੋਂ ਬਾਅਦ ਸਿੱਖ ਰਾਜ ਜਾਣਾ ਸ਼ੁਰੂ ਹੋ ਗਿਆ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਬਾਅਦ ਪੰਜਾਹ ਤੱਕ ਆ ਕੇ ਡਿਸਟਰਬੈਂਸ ਬਹੁਤ ਕ੍ਰੀਏਟ ਹੋਈ।
ਹੂੰ
ਜਿਹੜਾ ਅੰਗਰੇਜ਼ ਸੀ, ਉਹਨਾਂ ਨੇ ਆਪਣੇ ਬੈਨੀਫਿਟਸ ਲਈ, ਲੋਕਾਂ ਨੂੰ ਸਮਝਣ ਲਈ, ਲੋਕਾਂ ਦੇ ਧਾਰਮਿਕ ਜਜ਼ਬਿਆਂ ਨੂੰ ਸਮਝਣ ਲਈ ਬਹੁਤੇ ਜਿਹੜੇ ਸੀ ਖਾਲਸਾ ਰਾਜ ਦੇ ਸੈਨਿਕ ਵੀ ਰਹੇ ਜਾਂ ਉਹ ਬੰਦੇ ਟਰਾਂਸਫਰ ਹੋ ਕੇ ਜਿਹੜੇ ਹੈਗੇ ਆ ਬ੍ਰਿਟਿਸ਼ ਆਰਮੀ ਦੇ ਵਿੱਚ ਚਲੇ ਗਏ।
ਹੂੰ ਹੂੰ
ਉੱਥੇ ਤੁਸੀਂ ਇਹ ਵੇਖੋ, ਜਿੰਨੇ ਇਹ ਡੇਰੇ ਸੰਚਾਲਕ ਹੁੰਦੇ ਨੇ ਪੰਜਾਬ ਦੇ ਵਿੱਚ, ਇਹ ਬਹੁਤੇ ਫੌਜੀ ਨੇ।
ਹਾਂ
ਉੱਥੋਂ ਇਹ ਚੱਲਿਆ ਹੋਇਆ ਸਿਸਟਮ, ਫੌਜ ਦੇ ਵਿੱਚੋਂ ਆਏ ਫੌਜ।
ਅੱਛਾ,
It means ਕਿਤੇ ਨਾ ਕਿਤੇ ਕੋਈ ਕਨੈਕਟੀਵਿਟੀ ਇਹਨਾਂ ਦੀ ਸੀ। ਲੋਕਾਂ ਨੂੰ ਸਿੱਧੇ ਸੰਘਰਸ਼ ਨਾਲੋਂ ਤੋੜ ਕੇ, ਸੱਚ ਬੋਲਣ ਤੋਂ ਤੋੜ ਕੇ, ਸਿਰਫ ਨਾਮ ਦੀ ਮਾਲਾ ਕੱਲੀ ਫੜਾਤੀ, ਚਿੱਟੇ ਪਾ ਲਏ ਕੱਪੜੇ, ਠੀਕ ਆ।
ਹੂੰ
ਗੁਰੂ ਗੋਬਿੰਦ ਸਿੰਘ ਨੇ ਆਪਣੇ ਚਾਰ ਪੁੱਤ ਵਾਰ ਕੇ ਜਿਹੜਾ ਸਿਧਾਂਤ ਦਿੱਤਾ ਸੀ ਉਹ ਤੋਂ ਮੂੰਹ ਟੇਢਾ ਕਰਾ ਦਿੱਤਾ, ਜੋ ਗੁਰੂ ਨਾਨਕ ਸਾਹਿਬ ਦਾ ਸਿਧਾਂਤ ਸੀ ਉਹ ਤੋਂ ਪਰੇ ਕਰ ਦਿੱਤਾ। ਤੇ ਅਖੀਰ ਨੂੰ ਹਾਲਾਤ ਇਹ ਹੋ ਗਏ, ਕਿੰਨੇ ਡੇਰੇ ਨੇ, ਮੈਂ ਤਾਂ ਹੁਣ ਨਾਂ ਨਹੀਂ ਲੈਣਾ ਚਾਹੁੰਦਾ, ਗੁਰਦੁਆਰਾ ਲਿਖਣੋਂ ਵੀ ਹਟ ਗਏ, ਇਹਨਾਂ ਨੇ ਠਾਠ ਬਣਾ ਲਈ, ਕਿਸੇ ਨੇ ਫਲਾਣਾ ਡੇਰਾ ਬਣਾ ਲਿਆ, ਕਿਸੇ ਨੇ ਕੁਛ ਕਰ ਲਿਆ।
ਹੂੰ
ਇਸ ਕਰਕੇ ਦੂਜੀ ਪ੍ਰੋਬਲਮ ਜਿਹੜੀ ਹੈਗੀ ਆ ਸਾਡੇ ਪੋਲੀਟੀਕਲ ਸਿਸਟਮ ਦੇ ਵਿੱਚ, ਹੁਣ ਇੱਕ ਨਵੀਆਂ ਫੋਟੋਆਂ ਆਉਣ ਲੱਗੀਆਂ।
ਹੂੰ
ਬਾਬਾ ਗੁਰਿੰਦਰ ਸਿੰਘ ਢਿੱਲੋਂ ਰਾਧਾ ਸਵਾਮੀ ਨਾਲ ਸਾਰੇ ਲੀਡਰ ਉਹਦੇ ਨਾਲ ਜਾ ਕੇ ਖਿਚਾਉਣੇ ਆ।
ਹਾਂ।
ਮੈਨੂੰ ਇਹ ਦੱਸਦਾ ਦਿਓ ਵੀ ਯਾਰ ਸੁਸਾਇਟੀ ਲਈ ਦੇਣ ਕੀ ਆ, ਆਪਾਂ ਖੜੇ ਕਿੱਥੇ ਆ? ਜਿਸ ਦੇਸ਼ ਦੇ ਵਿੱਚ ਗੁਰੂ ਗੋਬਿੰਦ ਸਿੰਘ ਦੇ ਚਾਰ ਪੁੱਤਰ ਨੀ, ਦੋ ਨੀਹਾਂ ਚਿਣੇ ਗਏ, ਦੋ ਚਮਕੌਰ ਦੀ ਜੰਗ ਦੇ ਵਿੱਚ ਸ਼ਹੀਦ ਹੋਏ, ਉੱਥੇ ਤਾਂ ਤੁਹਾਡਾ ਮੱਥਾ ਟੇਕਣ ਨੂੰ ਜੀ ਨਹੀਂ ਕਰਦਾ, ਉੱਥੇ ਖੜ ਕੇ ਤਾਂ ਤੁਸੀਂ ਕਦੇ ਫੋਟੋ ਨਹੀਂ ਖਿਚਾਈ।
ਹੂੰ ਹੂੰ
ਤੇ ਬਾਬਿਆਂ ਦੇ ਹਾਲਾਤ, ਇਹ ਸਾਰੇ ਬਾਬਿਆਂ ਦਾ ਹੀ ਹਾਲ ਆ। ਇਹ ਜਿਹੜੇ ਇੱਕ ਕਰਮ ਕਰਦੇ ਨੇ, ਕਿਉਂਕਿ ਸਤਾ ਤਾਂ ਨਸ਼ਾ ਹੋ ਜਾਂਦਾ, ਵੱਡੇ ਅਫਸਰ ਮੱਥਾ ਟੇਕਣ ਲੱਗ ਜਾਂਦੇ ਨੇ, ਪੋਲੀਟੀਕਲ ਬੰਦੇ ਮੱਥਾ ਟੇਕਣ ਲੱਗ ਜਾਂਦੇ ਨੇ, ਤੇ ਨਾਲ ਜਿਹੜਾ ਹੈਗਾ ਪੈਸਾ ਫਰੀ ਦਾ, ਬਿਨਾਂ ਕਿਰਤ ਦਾ, ਜਿਹੜਾ ਕਿਰਤ ਦਾ ਸਿਧਾਂਤ ਸਿੱਖੀ ਜੀਵਨ ਦੇ ਵਿੱਚ ਹੈਗਾ, ਉਹ ਤੋਂ ਦੂਰ ਚਲੇ ਜਾਂਦੇ ਨੇ।
ਹੂੰ ਹਾਂ।
ਬਦਾਮ ਖਾਣੇ ਨੇ ਚੰਗੇ ਜਾਂ ਉਹ ਖਾਣੇ ਤੇ ਫਿਰ ਕਾਮ ਨੇ ਭੜਕਣਾ ਹੀ ਆ।
ਨਾਲੇ ਕਹਿੰਦੇ ਮਾੜਾ ਬੰਦਾ ਤਾਂ ਇਹਨਾਂ ਤੋਂ ਪਾਠ ਹੀ ਨਹੀਂ ਕਰਾ ਸਕਦਾ, ਫੀਸਾਂ ਬਹੁਤ ਨੇ, ਭੇਟਾ ਬਹੁਤ ਹੈ।
ਮੈਂ ਮੈਂ ਤੈਨੂੰ ਕਿਹਾ ਵੀ ਇੱਕ ਸਟੈਂਡਰਡਾਈਜ਼ ਲਾਈਫ, ਚੌਧਰ ਦੇ ਭੁੱਖੇ ਆ ਨਾ, ਗੱਲ ਉੱਥੇ ਹੀ ਆ ਗਈ ਨਾ, ਚੌਧਰ ਹੀ ਹੁੰਦੇ ਨੇ।
ਹਾਂ।
ਰੱਬ ਦੀ ਗੱਲ ਜਾਂ ਰੱਬ ਦੇ ਸਿਧਾਂਤ ਦੀ ਤਾਂ ਗੱਲ ਕੋਈ ਕੀਤੀ ਉਹ ਨਹੀਂ ਹੈਗੀ। ਇਹ ਸਾਰਾ ਇੱਕ ਮਕੈਨਿਜ਼ਮ ਦੇ ਵਿੱਚ ਫਿੱਟ ਕੀਤੇ ਹੋਏ ਬੰਦੇ ਨੇ ਜਿਹੜੇ ਧਰਮ ਦੇ ਨਾਂ ਤੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ।
ਹੂੰ
ਚਾਹੇ ਉਹ ਬਿਆਸ ਦੇ ਕੰਢੇ ਤੇ ਬਹਿ ਜਾਵੇ, ਚਾਹੇ ਉਹ ਆ ਕੇ ਜਗਰਾਉਂ ਦੇ ਪੁਲ ਕੋਲ ਬਹਿ ਜਾਵੇ, ਚਾਹੇ ਆ ਕੇ ਉਹ ਸਰਸੇ ਬਹਿ ਜਾਵੇ, ਚਾਹੇ ਆ ਕੇ ਉਹ ਚਰਨ ਕਵਲ ਵਾਲਾ ਬਾਬਾ ਜੋ ਬੀਬੀਆਂ ਨੂੰ ਬੁਲਾ ਕੇ ਕਰਦਾ ਰਿਹਾ।
ਹੂੰ ਹੂੰ
ਇਸ ਕਰਕੇ ਇਹਨਾਂ ਬਾਬਿਆਂ ਦੇ ਹਾਲਾਤ ਸਾਰੇ ਡੇਰਿਆਂ 'ਚ ਇਹੀ ਆ। ਮੈਂ ਸਿੱਖ ਸੰਗਤ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵੀ ਆਪਣੇ ਬੱਚਿਆਂ ਨੂੰ ਕਿਤੇ ਸਾਈਕਲਾਂ ਵਾਲੀ ਪੰਚਰ ਤੇ ਨਾ ਸਵੇਰੇ ਨੌ ਤੋਂ ਪੰਜ ਕੰਮ ਕਰਨ ਲਾ ਦਿਓ, ਜਿੱਥੇ ਕੋਲ ਪੈਸੇ ਨਹੀਂ ਹੈਗੇ ਪੜ੍ਹਾਉਣ ਨੂੰ, ਪਰ ਇਹਨਾਂ ਦੇ ਡੇਰਿਆਂ 'ਚ ਨਾ ਛੱਡੋ।
ਹੂੰ ਹੂੰ
ਬੱਚੇ ਜਿਹੜੇ ਹੈਗੇ ਨੇ ਉਹ ਉਹਨਾਂ ਨਾਲ ਕੁਕਰਮ ਜਿਹੜਾ ਹੈਗਾ ਇਹ ਤੋਂ ਸਭ ਤੋਂ ਮਾੜਾ ਜਿਹੜਾ ਹੈਗਾ ਪਹਿਲੂ ਹੈਗਾ। ਤਾਂ ਸ਼ੁਕਰ ਕਰੋ ਕੋਰਟਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਸਖਤ ਹੋਈਆਂ ਨੇ, ਪੁਲਿਸ ਅਫਸਰ ਵੀ ਹੁਣ ਸੋਚਣ ਲੱਗੇ ਨੇ ਵੀ ਯਾਰ ਇਹਨਾਂ ਨੂੰ ਰੋਕੀਏ।
ਹਾਂ।
ਇਹ ਜਿਹੜੀ ਚਿੱਟੀ ਸਿਉਂਕ ਆ, ਚਿੱਟ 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 ਕੱਪੜੀਏ ਨੇ ਜਿਹੜੇ, ਇਹ ਸਾਰੇ ਬਨਾਰਸ ਦੇ ਠੱਗ ਇਕੱਠੇ ਹੋਏ ਨੇ ਤੇ ਇਹਨਾਂ ਤੋਂ ਬਚਣ ਦੀ ਲੋੜ ਆ।
ਹੂੰ
ਤੇ ਸਿੱਖੀ ਇਹਨਾਂ ਦੇ ਸਿਰ ਤੇ ਨਹੀਂ ਖੜੀ ਹੈਗੀ। ਇੱਕ ਮੈਂ ਤੁਹਾਨੂੰ ਅੱਜ ਗੱਲ ਇਹ ਦਾਅਵੇ ਨਾਲ ਜੇ ਕਹਿਣ ਵੀ ਅਸੀਂ ਸਿੱਖੀ ਦਾ ਪ੍ਰਚਾਰ ਕਰਦੇ ਹਾਂ, ਕੋਈ ਸਿੱਖੀ ਦਾ ਪ੍ਰਚਾਰ ਨਹੀਂ ਕਰਦੇ ਆ, ਦੇਖ ਲਓ ਕੀ ਕੁਝ ਨਿਕਲ ਰਿਹਾ।
ਹੂੰ ਹਾਂ।
ਇਸ ਕਰਕੇ ਆਪਾਂ ਕਹਿੰਦਾ ਵੀ ਇੱਕ ਨੂੰ ਕੀ ਰੋਣੀ ਆ, ਇੱਥੇ ਤਾਂ ਉੱਤਿਆ ਫਿਰਦਾ ਆਵਾ ਜਿਹੜਾ ਬਾਬਾ ਕੋਈ ਜ਼ਮੀਨ ਦੱਬੀ ਬੈਠਾ, ਕੋਈ ਡੇਰੇ ਦੇ ਵਿੱਚ ਕਰਮ ਕਰੀ ਜਾਂਦਾ, ਕੋਈ ਬੰਦਿਆਂ ਨੂੰ ਜਿਹੜਾ ਹੈਗਾ ਨਪੁੰਸਕ ਬਣਾਈ ਜਾਂਦਾ, ਤੇ ਉਹ ਆਸਾਰਾਮ ਜਿਹੜਾ ਹੈਗਾ ਜੀ ਉਹਨੇ ਉਹਨੇ ਤਾਂ ਗੋਰੇ ਵੀ ਨਹੀਂ ਬਖਸ਼ੇ।
ਹੂੰ
ਇਸ ਕਰਕੇ ਇਹ ਸਾਰਾ ਇੱਕ ਧਰਮ ਨਹੀਂ, ਇਹੀ ਹਾਲ ਇਸਲਾਮ ਦਾ।
ਹਾਂ।
ਇਸਲਾਮ ਦੇ ਵਿੱਚ ਕੋਈ ਬੋਲਿਆ ਉਹਨਾਂ ਦਾ ਧਾਰਮਿਕ ਆਗੂ ਜਿਹੜਾ ਸਿਹਰਦ ਹੋਵੇ ਵੀ ਭਾਈ ਜਿਹੜੇ ਆ ਬੋਰਡ ਲੱਗੇ ਆ ਮੀਆਂ ਅਕਬਰ ਖਾਂ ਪਰੇਸ਼ਾਨੀ ਨੂੰ ਮਿਲੋ, ਵਸੀਕਰਨ ਲਈ ਮਿਲੋ।
ਹਾਂ।
ਮੈਂ ਕਹਿਣਾ ਮੈਂ ਹਜ਼ਾਰ ਹਜ਼ਾਰ ਵਾਰੀ ਚੈਲੰਜ ਕਰਦਾ ਵੀ ਮੈਂ ਲੱਖ ਰੁਪਏ ਦਾ ਇਨਾਮ ਦਊਂਗਾ, ਮੇਰੇ ਕਹੇ ਤੇ ਕਰਾ ਦੇਵੇ ਕਿਸੇ ਨਾ ਕਿਸੇ ਦੀ ਗੱਲ ਜਾਂ ਕਿਸੇ ਦਾ ਕੇਸ ਸੋਲਵ ਕਰਾ ਕੇ ਦਿਖਾ ਦੇਵੇ।
ਹਾਂ।
ਫਿਰ ਵਕੀਲਾਂ ਦੀ ਕੀ ਲੋੜ ਆ? ਜਾਣੀ ਕਿ ਅਸੀਂ ਇੰਨੇ ਐਜੂਕੇਟ ਹੋ ਕੇ ਵੀ ਉਸ ਪਾਸੇ ਵੱਲ ਨੂੰ ਜਾ ਰਹੇ ਹਾਂ, ਹੇਠਾਂ ਤੋਂ ਲੈ ਕੇ ਉੱਪਰ ਤੱਕ, ਚਾਹੇ ਉਹ ਹਿੰਦੂਇਜ਼ਮ ਆ, ਚਾਹੇ ਇਸਲਾਮ ਆ, ਚਾਹੇ ਸਿੱਖੀ, ਬੇੜਾ ਗਰਕ ਹੋਇਆ ਪਿਆ ਤੇ ਕੋਈ ਸੁਣਨ ਨੂੰ ਤਿਆਰ ਨਹੀਂ।
ਹੂੰ
ਤੇ ਜਿਹੜਾ ਕੋਈ ਸੁਹਿਰਦ ਬੰਦਾ ਬੋਲਦਾ ਉਹਨੂੰ ਗਾਲਾਂ ਕੱਢੀ ਜਾਂਦੇ ਨੇ। ਇਸ ਕਰਕੇ ਵੀ ਇਹ ਤਾਂ ਜੀ ਨਿੰਦਕ ਆ ਗੁਰੂ ਘਰ ਦਾ, ਇੱਕੋ ਇੱਕੋ ਆ, ਜਾਂ ਸਾਡੀਆਂ ਮਾਈਆਂ ਵੀ ਨਹੀਂ ਹਟਦੀਆਂ।
ਹਾਂ।
ਤੇ ਬਹੁਤਾ ਜਿਹੜਾ ਹੈਗਾ ਜਿਹੜੀਆਂ ਸਾਡੀਆਂ ਬੀਬੀਆਂ ਨੇ ਨਾ, ਇਹ ਬੀਬੀਆਂ ਦਾ ਮੈਂ ਤਾਂ ਹੁਣ ਬੱਗ ਕਹਿਣ ਲੱਗ ਗਿਆ, ਇਹ ਕਿਸੇ ਡੇਰੇ ਨੂੰ ਪ੍ਰਮੋਸ਼ਨ ਕਰਨ ਦੇ ਵਿੱਚ, ਕਿਸੇ ਡੇਰੇ ਨੂੰ ਉੱਪਰ ਲਿਜਾਣ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਹੱਥ ਆ।
ਹੂੰ
ਬੰਦਾ ਆ ਜੇ ਸੋਚਦਾ ਯਾਰ ਕੀ ਲੈਣਾ ਆਪਾਂ ਨੇ ਜਾ ਕੇ, ਆਪਾਂ ਗੁਰੂ ਘਰ ਮੱਥਾ ਟੇਕ ਕੇ ਆਏ, ਰੱਬ ਦਾ ਨਾਂ ਘਰੇ ਬਹਿ ਕੇ ਲੈ ਲਿਆ। ਨਹੀਂ ਨਹੀਂ ਨਹੀਂ, ਬਾਬਿਆਂ ਨੇ ਕਿਹਾ ਸੀ ਭਾਈ ਸੋਮਵਾਰ ਨੂੰ ਆਇਓ, ਆ ਸੋਮਵਾਰ ਫਿਰ ਮੰਗਲਵਾਰ ਬਾਅਦ ਚੋਂ ਦੱਸੀ ਜਾਂਦੇ ਵੀ ਸਾਡੇ ਨਾਲ ਆਹ ਚੰਦ ਚੜਿਆ ਹੋਇਆ।
ਹੂੰ
ਕਈ ਤਾਂ ਬੋਲਦੀਆਂ ਹੀ ਨਹੀਂ, ਸ਼ਰਮ ਦੀਆਂ ਮਾਰੀਆਂ। ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਨੇ ਇਹਨਾਂ ਨੂੰ ਬੜੀਆਂ ਵਿਜ਼ਨ ਦੇ ਨਾਲ ਖਾਸ ਕਰਕੇ ਅੱਜ ਦੇ ਇਸ ਯੁੱਗ ਦੇ ਵਿੱਚ ਦੇਖਣਾ ਪਏਗਾ ਵੀ ਆਪਾਂ ਖੜੇ ਕਿੱਥੇ ਸੀ।
ਹਾਂ
ਮੈਂ ਤਾਂ ਤੁਹਾਨੂੰ ਗੁਰਬਾਣੀ ਦੀ ਉਦਾਹਰਨ ਦੇ ਕੇ ਸ਼ੁਰੂ ਕੀਤਾ। ਹੁਣ ਤਾਂ ਗੱਲ ਇਹ ਆ ਵੀ ਬਾਬਾ ਅਬ ਨਾ ਬਸੇ ਇਹ ਗਾਉਂ, ਘਰੀ ਘਰੀ ਕਾ ਲੇਖਾ ਮੰਗੇ ਕਹਿਤ ਚੇਤੂ ਨਾ।
ਹੂੰ
ਠੀਕ ਆ, ਕਹਿਤ ਕਬੀਰ ਸੁਨੋ ਰੇ ਸੰਤੋ ਖੇਤੀ ਕਰੋ ਨਵੇਰਾ, ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨਾ ਭਵ ਫੇਰਨਾ। ਵੀ ਹੁਣ ਤਾਂ ਬਖਸ਼ ਦੇ, ਠੀਕ ਆ, ਆ ਇਹਨਾਂ ਮੂਹਰੇ ਜੋੜੇ ਹੱਥ। ਤੇ ਮੈਨੂੰ ਤਾਂ ਉਹਨਾਂ ਬੱਚਿਆਂ ਤੇ ਤਰਸ ਆਉਂਦਾ ਵੀ ਜਿਹੜਾ ਕੁਛ ਉਹਨਾਂ ਨਾਲ ਵਾਪਰਿਆ, ਇਹ ਤਾਂ ਹੁਣ ਮਾਫੀ ਮੰਗ ਕੇ ਵੀ ਛੁੱਟ ਜਾਣਗੇ।
ਹੂੰ
ਤੇ ਜੋ ਉਹ ਬੱਚਿਆਂ ਨਾਲ ਹੋਇਆ, ਮੈਂ ਇੱਕ ਗੱਲ ਸਮਝਦਾ, ਦੁਨੀਆ ਦੇ ਵਿੱਚ ਕਾਮ ਦਾ ਕਨਸੈਪਟ ਤੁਸੀਂ ਪੜ੍ਹਦੇ ਹੋ, ਕਾਮ ਦੀ ਗੱਲ ਚੱਲਦੀ ਹੈ, ਜਿੱਥੇ ਤੁਹਾਡੀ ਸਹਿਮਤੀ ਹੈ, ਇੱਕ ਕੁਦਰਤ ਨੇ ਨੈਗੇਟਿਵ ਪੋਜ਼ਿਟਿਵ ਬਣਾਇਆ।
ਹੂੰ
ਔਰਤ ਤੇ ਮਰਦ ਦੇ ਸੰਬੰਧ ਤੋਂ ਬਾਅਦ ਬੱਚਾ ਪੈਦਾ ਹੁੰਦਾ, ਮਰਦ ਦੇ ਮਰਦ ਨਾਲ ਸੰਬੰਧ ਜਿਹੜੇ, ਮੈਨੂੰ ਇਹ ਦੱਸ ਦਿਓ ਵੀ ਕਿਹੜਾ ਸਿਧਾਂਤ ਆ? ਤੁਸੀਂ ਕਿੱਥੇ ਚਲੇ ਗਏ? ਤੁਸੀਂ ਤਾਂ ਗੋਰਿਆਂ ਨਾਲੋਂ ਵੀ ਗਾਂਹ ਟੱਪ ਗਏ।
ਹੂੰ
ਇਸ ਕਰਕੇ ਇਹ ਸਾਧ ਜਿਹੜੇ ਨੇ ਹੁਣ ਇਹ ਰਿਸਪੈਕਟਫੁਲ ਨਹੀਂ ਰਹੇ, ਇਹਨਾਂ ਦੇ ਖਿਲਾਫ ਜਿਹੜਾ ਖੁੱਲ੍ਹ ਕੇ ਬੋਲਣਾ ਪਏਗਾ। ਅਸਲ ਦੇ ਵਿੱਚ ਤਾਂ ਜਿਹਨੂੰ ਪੰਜਾਬੀ 'ਚ ਕਹਿੰਦੇ ਆ ਵੀ ਹੁਣ ਡੰਡਾ ਪੀਰ ਹੈ ਵਿਗੜੇ ਤਿਗੜਿਆਂ ਦਾ, ਇਹਨਾਂ ਦੇ ਉੱਪਰ ਤਾਂ ਜੁੱਤੀ ਜਾਤੀ ਫਿਰੇ ਮਾੜੀ ਮੋਟੀ, ਲੋਕ ਇਹਨਾਂ ਦੇ ਖਿਲਾਫ ਲਾਮਬੰਦ ਹੋਣ ਤਾਂ ਇਹ ਛੱਡ ਕੇ ਭੱਜਣਗੇ।
ਹੂੰ
ਦੂਜੀ ਗੱਲ ਮੈਂ ਇਹ ਕਹਿਣਾ ਵੀ ਜੇ ਤੁਸੀਂ ਅੱਜ ਦੇ ਯੁੱਗ 'ਚ ਭਲਾ ਕਰਨੇ ਚਾਹੁੰਦੇ ਹੋ, ਤੁਸੀਂ ਲੰਗਰ ਦੇ ਵਿੱਚ ਸੇਵਾ ਕਰਨੀ ਚਾਹੁੰਦੇ ਹੋ, ਤਾਂ ਘਰੋਂ ਪ੍ਰਸ਼ਾਦਾ ਬਣਾ ਲਿਓ, ਦਾਲ ਬਣਾ ਲਿਓ, ਉੱਥੇ ਸੇਵਾ ਕਰ ਦਿਓ।
ਹਾਂ
ਬਸ਼ਰਤੇ ਤੁਸੀਂ ਨਾ ਜਿਹੜੇ ਬੂਬ ਨੇ ਸਾਧ ਨੇ ਜਾਂ ਬੂਥ ਨੇ ਸਾਧ ਨੇ, ਇਹਨਾਂ ਦੇ ਡੇਰਿਆਂ ਜਾ ਕੇ ਉਹਨਾਂ ਨੂੰ ਇਕਵੰਜਾ ਹਜ਼ਾਰ ਲੱਖ ਰੁਪਈਆ ਬਾਹਰੋਂ ਆਉਂਦੇ ਨੇ ਐਨ ਆਰ ਆਈ, ਠੀਕ ਆ, ਪਿੰਡ ਦੇ ਗਰੀਬ ਬੱਚੇ ਦੀ ਕਿਸੇ ਦੀ ਫੀਸ ਨਹੀਂ ਭਰਨੀ, ਕਿਸੇ ਨੂੰ ਪੜ੍ਹਾਉਣਾ ਨਹੀਂ, ਇਹਨਾਂ ਨੂੰ ਦੇਣਾ।
ਹਾਂ।
ਮੈਂ ਬਾਬਾ ਜੀ ਨੂੰ ਜੀ ਸੋਨੇ ਦੀ ਪੱਖੀ ਦੇ ਕੇ ਆਇਆ ਜੀ, ਮੈਂ ਬਾਬਾ ਜੀ ਨੂੰ ਆਹ ਕਾਰ ਦੇ ਕੇ ਆਇਆ, ਆਹ ਲੈ ਲਓ ਸਵਾਦ ਬਾਬਾ ਜੀ ਨੂੰ ਦਿੱਤੇ ਹੋਏ ਸਮਾਨ ਦਾ, ਠੀਕ ਆ। ਇਹ ਸਾਰਾ ਕੁਛ ਅਜੇ ਬਹੁਤ ਕੁਛ ਨਿਕਲਣਾ
ਨਾਲੇ ਨਾ ਜਿਵੇਂ ਉਹ ਇੰਟਰਵਿਊ ਹੋਈ ਆ ਉਹ ਮੁਖੀ ਦੀ, nanaksar ਵਾਲੇ ਦੀ, ਬਾਬੇ ਦੀ, ਤੇ ਉਹ ਜਿਸ ਤਰੀਕੇ ਜਵਾਬ ਦੇ ਰਿਹਾ ਨਾ, ਉਹ ਆਮ ਬੰਦੇ ਨੂੰ ਵੀ ਸਮਝ ਆ ਰਹੀ ਹੈ ਕਿ ਬੰਦਾ ਅੰਦਰੋਂ ਡਰਿਆ ਲੱਗਦਾ।
ਜੀ। ਜੀ।
ਪਰ ਕਮਾਲ ਦੀ ਗੱਲ ਆ ਵੀ ਲੋਕ ਹਾਲੇ ਵੀ ਪਿੱਛੇ ਖੜ ਕੇ ਕਹਿੰਦੇ ਨੇ ਕਿ ਇਹ ਤਾਂ ਬਾਬਾ ਜੀ ਖਿਲਾਫ ਸਾਜ਼ਿਸ਼ ਆ।
ਮੈਂ
ਮਤਲਬ ਵੀ ਮੈਂ ਕਹਿੰਦਾ ਵੀ ਲੋਕ ਇਹ ਤੁਹਾਨੂੰ ਕੀ ਲੱਗਦਾ ਵੀ ਅਸਲ 'ਚ ਕਿਹੜੀ ਕਿਹੜੀ ਇਹੋ ਜਿਹੀ ਸਮੱਸਿਆ ਹੈ ਵੀ ਲੋਕ ਅੰਨੇ ਹੀ ਹੋ ਗਏ, ਲੋਕਾਂ ਦੀ ਆਪਣੀ ਜਿਹੜੀ ਸਮਝ ਆ ਉਹ ਕੰਮ ਹੀ ਨਹੀਂ ਕਰਦੀ, ਪਿੱਛੇ ਲੱਗਣ ਲੱਗੇ ਸੋਚਦੀ ਹੈ ਨਹੀਂ।
ਅਸਲ ਦੇ ਵਿੱਚ ਦੋ ਤਿੰਨ ਇਹਦੇ ਵਿੱਚ ਗੱਲਾਂ, ਅਸੀਂ ਅਸਲ ਜਿਹੜਾ ਪ੍ਰੋਬਲਮ ਸਾਡੀ ਹੈਗੀ ਆ ਵੀ ਅਸੀਂ ਗੁਰਬਾਣੀ ਪੜ੍ਹ ਕੇ ਉਹਦੇ ਅਰਥ ਕਰਨ ਤੋਂ ਕਰਨ ਦੀ ਬਜਾਏ ਇਹਨਾਂ ਸਾਧਾਂ ਦੇ ਉਪਦੇਸ਼ ਨੂੰ ਹੀ ਸੱਚ ਮੰਨਣ ਲੱਗ ਗਏ।
ਹਾਂ ਹਾਂ
ਜੋ ਸਾਧ ਕਹਿੰਦਾ, ਜੋ ਕੋਈ ਸੰਤ ਕਹਿੰਦਾ ਕਿਸੇ ਡੇਰੇ ਦਾ, ਕਿਉਂਕਿ ਆਪਣੀ ਜਿਹੜੀ ਬੁੱਧੀ ਹੈਗੀ ਆ, ਮੈਨੂੰ ਇਹ ਲੱਗਦਾ, ਮੈਂ ਬਾਰ-ਬਾਰ ਕਹਿਣਾ ਵੀ ਐਜੂਕੇਸ਼ਨ ਦੇ ਇਸ ਤੇਜ਼ ਯੁੱਗ ਦੇ ਵਿੱਚ ਵੀ ਇੰਨੀ ਰੈਪਿਡ ਚੇਂਜ ਹੋਣ ਦੇ ਬਾਵਜੂਦ ਵੀ ਅਸੀਂ ਪੜ੍ਹੇ ਲਿਖੇ ਵੀ ਜਾਂਦੇ ਨੇ ਉੱਥੇ ਜੋਤਸ਼ੀਆਂ ਕੋਲੇ, ਬਾਬਿਆਂ ਕੋਲੇ, ਤੇ ਫਿਰ ਉਹਦਾ ਜਿਹੜਾ ਰਿਜ਼ਲਟ ਨਿਕਲ ਕੇ ਸਾਹਮਣੇ ਆਉਂਦਾ।
ਹੂੰ ਹੂੰ ਹੂੰ
ਤੇ ਮੈਂ ਗਿੱਦੜ ਸਿੰਘੀ ਨਹੀਂ, ਇੱਕ ਮਾਨਸਿਕ ਜਿਹੜੀ ਅਵਸਥਾ ਨਾ ਉਹ ਬਹੁਤ ਕਮਜ਼ੋਰ ਹੋਈ ਆ ਪਦਾਰਥਵਾਦੀ ਯੁੱਗ ਦੇ ਵਿੱਚ। ਮੈਨੂੰ ਵੱਡੀ ਗੱਡੀ ਮਿਲ ਜਾਵੇ, ਮੇਰਾ ਨਿਆਣਾ ਨੌਕਰੀ ਲੱਗ ਜਾਵੇ, ਠੀਕ ਆ, ਹੁਣ ਬੱਚਿਆਂ ਦੀਆਂ ਪ੍ਰੋਬਲਮ ਤਾਂ ਆਪਣੀਆਂ ਨੇ, ਇਹਦੇ ਬੱਚਾ ਹੋ ਜਾਵੇ ਜੀ, ਤੇ ਫਿਰ ਉਹ ਉੱਥੇ ਜੋ ਕੁਝ ਹੁੰਦਾ ਉਹ ਸਾਰਾ ਆਪਾਂ ਨੂੰ ਇਹ ਇਹ ਜਿਹੜੀ ਤੁਹਾਡੀ ਮਾਨਸਿਕ ਜਿਹੜੀ ਗਿਰਾਵਟ ਆਈ ਹੈ, ਮਾਨਸਿਕ ਸਥਿਰਤਾ।
ਹਾਂ ਹਾਂ, ਵੀਜ਼ਾ ਵੀ ਬਾਬਾ ਜੀ ਲਵਾ ਕੇ ਦੇਣਗੇ।
ਇੱਕ ਆਹ ਦੇਖਿਓ ਤੁਸੀਂ, ਦੇਖਿਆ ਹਾਲਾਤ, ਇੱਕ ਆ ਇੱਥੇ ਬੈਠਾ ਆਪਣੇ ਚੰਡੀਗੜ੍ਹ ਦੇ ਲਾਗੇ, ਉਹ ਪਿੰਡ 'ਚ ਕਿਵੇਂ ਗਾਲਾਂ ਕੱਢਦਾ ਸੀ, ਉਹਦੀ ਵੀਡੀਓ ਆਈ, ਠੀਕ ਆ, ਤੁਹਾਨੂੰ ਅਜੇ ਵੀ ਯਾਰ ਅਕਲ ਨਹੀਂ ਆਈ।
ਹੂੰ ਹੂੰ ਹਾਂਜੀ, ਹਾਂ,
ਤੇ ਉਹ ਸਾਡੇ ਫਤਿਹਗੜ੍ਹ ਸਾਹਿਬ ਵਰਗੀ ਧਰਤੀ ਦੇ ਉੱਤੇ ਆ ਕੇ ਉਹ ਇੱਥੇ ਕਵਾਲੀਆਂ ਦਾ ਪ੍ਰੋਗਰਾਮ ਸਾਰੀ ਰਾਤ ਚੱਲਿਆ ਤੇ ਵੱਡੀ ਲੀਡਰਸ਼ਿਪ ਫਤਿਹਗੜ੍ਹ ਸਾਹਿਬ ਦੀ ਮੱਥਾ ਟੇਕਣ ਲਈ ਨਤਮਸਤਕ ਹੋਈ। ਤੇ ਇਹੋ ਜਿਹੀ ਲੀਡਰਸ਼ਿਪ ਤੋਂ ਤੁਸੀਂ ਭਾਲਦੇ ਕੀ ਹੋਈ ਯਾਰ?
ਹੂੰ
ਮੈਨੂੰ ਇਹ ਨਹੀਂ ਸਮਝਦਾ, ਬਾਬਾ ਨਹੀਂ ਜਿਹਨੂੰ ਕਹਿੰਦੇ ਆ ਵੀ ਬੰਦਾ ਨਹੀਂ ਬੰਦੇ ਦੀ ਜਾਤ ਨਹੀਂ ਵਾਲੀ ਗੱਲ ਹੈਗੀ ਆ।
ਹੂੰ
ਤੇ ਜੇ ਉਹਦਾ ਵੀ ਨਿਕਲੂ ਕੁਛ ਨਾ ਕੁਛ, ਤੁਹਾਨੂੰ ਮੈਂ ਦੱਸਦਾ, ਉਹ ਵੀ ਲੋਕਾਂ ਦੇ ਪਾਸਪੋਰਟ ਖਰਾਬ ਕੀਤੇ ਆ। ਤੇ ਪਾਸਪੋਰਟ ਬਣਾਉਣਾ ਕਿੱਡੀ ਔਖੀ ਪ੍ਰਕਿਰਿਆ।
ਹਾਂ,
ਫਿਰ ਜੇ ਬਾਬਾ ਐਡਾ ਹੀ ਆ, ਫਿਰ ਮਾਰੇ ਸ਼ਕਤੀ ਤੇ ਬੰਦੇ ਨੂੰ ਚੜ੍ਹਾ ਦੇਵੇ ਜਹਾਜ਼ ਸਿੱਧਾ ਹੀ, ਠੀਕ ਹੈ। ਇਸ ਕਰਕੇ ਇਹ ਡਰਾਮਾ ਬਹੁਤ ਵੱਡਾ ਖੇਡਿਆ ਜਾ ਰਿਹਾ ਧਰਮ ਦੇ ਨਾਂ ਦੇ ਉੱਤੇ। ਇਹ ਇਕੱਲਾ ਇੱਥੇ ਨਹੀਂ, ਇਹ ਸਾਰੇ ਦੇਸ਼ ਦੇ ਵਿੱਚ ਇਸ ਪ੍ਰਕਾਰ ਦਾ। ਅਤੇ ਉਹ ਤੋਂ ਬਾਅਦ ਆ ਪਾਸਟਰ ਆ ਗਏ ਨੇ, ਈਸਾਈ ਪਾਸਟਰ, ਠੀਕ ਆ ਜੀ। ਉੱਥੇ ਉੱਥੇ ਜੋ ਕੁਛ ਹੁੰਦਾ ਤੁਸੀਂ ਪੁੱਛ ਕੇ ਤਾਂ ਦੇਖੋ, ਜਿਹੜੀਆਂ ਸਿਸਟਰਜ਼ ਨੇ ਅੰਦਰ ਵੜ ਕੇ ਦੇਖੋ ਕਿਸੇ ਦੇ ਜਾ ਕੇ, ਉਹਨਾਂ ਨੇ ਗੁੰਡੇ ਰੱਖੇ ਹੋਏ ਨੇ।
ਹਾਂ,
ਆ ਇੱਕ ਇੱਥੇ ਬੈਠਾ ਆਪਣੇ ਕਰਾਲੀ ਤੋਂ ਅੱਗੇ ਰੋਡ ਦੇ ਉੱਪਰ, ਉਹਨਾਂ ਨੇ ਗੁੰਡੇ ਰੱਖੇ ਹੋਏ ਨੇ, ਬਾਊਂਸਰ ਰੱਖੇ ਹੋਏ ਨੇ।
ਹੂੰ
ਕਾਹਦੇ ਵਾਸਤੇ, ਕਾਹਦਾ ਡਰ ਆ ਤੁਹਾਨੂੰ ਵੀ ਕੋਈ ਬੋਲੇ ਨਾ? ਜਿਹਨੂੰ ਕਹਿੰਦੇ ਆ ਵੀ ਜੇ ਕੋਈ ਬੋਲੇ ਤਾਂ ਨਾਲ ਦੀ ਨਾ ਢਾਹ ਲਓ ਬੱਕਰਿਆਂ ਨੂੰ। ਇਸ ਕਰਕੇ ਇਹ ਤੁਸੀਂ ਹਜੇ ਇਹਨਾਂ ਦੇ ਡੇਰਿਆਂ ਦੇ ਅੰਦਰ ਦਾ ਪ੍ਰਬੰਧ ਨਹੀਂ ਦੇਖਿਆ, ਇਹ ਤਾਂ ਇੰਟਰੋਗੇਸ਼ਨ ਸੈਂਟਰ ਨੇ। ਜੇ ਕੋਈ ਮਾੜਾ ਮੋਟਾ ਮੇਨ ਬਾਬੇ ਦੇ ਖਿਲਾਫ ਕੋਈ ਗੱਲ ਬਾਹਰ ਕੱਢਣ ਦੀ, ਉਹਨੂੰ ਤਾਂ ਲੱਤਾਂ ਬਾਹਾਂ ਬੰਨ੍ਹ ਕੇ ਕੁੱਟਦੇ ਨੇ, ਉਹਨੂੰ ਡੰਡਿਆਂ ਨਾਲ ਕੁੱਟਿਆ ਜਾਂਦਾ। ਇਹ ਸਾਰਾ ਇਹ ਇਕੱਲਾ ਮੈਂ ਤਾਂ ਅੱਗੇ ਤਾਂ ਉਹਦਾ ਤਾਂ ਰੌਲਾ ਪੈ ਗਿਆ ਸੀ ਸਿਰਸੇ ਵਾਲੇ ਬਾਬੇ ਦਾ, ਹੁਣ ਤਾਂ ਵੀਡੀਓ ਕੈਮਰਜ਼ ਨੇ ਜਿਹੜੀਆਂ ਹੈਗੀਆਂ ਕਿਤੇ ਨਾ ਕਿਤੇ, ਧੜੇ ਤਾਂ ਹੈਗੇ ਨੇ ਇਹਨਾਂ ਦੇ, ਉਹਨਾਂ ਨੇ ਬਾਹਰ ਬਹੁਤ ਕੁਝ ਕੱਢ ਕੇ ਰੱਖ ਦਿੱਤਾ।
ਹਾਂ, ਹੂੰ
ਹੁਣ ਤਾਂ ਇਹ ਘਬਰਾਏ ਹੋਏ ਨੇ।
ਹੂੰ
ਵੈਸੇ ਮੈਨੂੰ ਇਹ ਲੱਗਦਾ ਵੀ ਹੁਣ ਪਲਟਣ ਵਾਲੀ ਗੱਲ ਹੈਗੀ, ਇਹਨਾਂ ਨੂੰ ਪਲਟ ਦੇਣਾ ਚਾਹੀਦਾ ਤੇ ਇਹਨਾਂ ਨੂੰ ਪੈਸੇ ਪੂਸੇ ਦੇਣੇ ਬੰਦ ਕਰਨੇ ਚਾਹੀਦੇ ਨੇ।
ਹੂੰ
ਤੇ ਮੈਂ ਇੱਕ ਇੱਕ ਗੱਲ ਕਹਿਣਾ, ਇੱਕ ਡੇਰੇ ਤੇ ਜਿਹੜੇ ਸੰਗਤ ਜਾਂਦੀ ਆ, ਕੱਲੀ ਲੰਗਰ ਖਾ ਕੇ ਮੁੜਿਆ ਵੀ ਤੇ ਪੈਸਾ ਨਾ ਦੇਵੇ ਕੋਈ, ਤੇ ਸਾਲ ਬਾਅਦ ਸਾਲ ਬਾਅਦ ਉਹ ਸਾਧ ਡੇਰਾ ਛੱਡ ਜੂਗਾ, ਇਹ ਗਰੰਟੀ ਵਾਲੀ ਗੱਲ। ਇਸ ਕਰਕੇ ਚੀਜ਼ਾਂ ਜਿਹੜੀਆਂ ਨੇ, ਜੇ ਤੁਸੀਂ ਕਹੋ ਵੀ ਇਹ ਗੁਰਬਾਣੀ ਦਾ ਪ੍ਰਚਾਰ ਕਰਦੇ ਨੇ, ਉਪਦੇਸ਼ ਦਿੰਦੇ ਨੇ, ਗੁਰਬਾਣੀ ਦੇ ਇਹ ਨੇੜੇ ਤੇੜੇ ਵੀ ਨਹੀਂ। ਇਹ ਤਾਂ ਮਾਇਆਧਾਰੀ ਬੰਦੇ ਨੇ ਯਾਰ। ਇਹ ਇਹ ਇੱਕ ਕਾਰਪੋਰੇਟ ਵਰਲਡ ਵਾਂਗੂ ਆਪਣਾ ਆਪਰੇਟ ਕਰਦੇ ਨੇ। ਵਧੀਆ ਮਰਸਡੀ ਗੱਡੀਆਂ ਰੱਖੀਆਂ ਨੇ ਤੇ ਪੈਰਾਂ 'ਚ ਜੁੱਤੀ ਪਾਉਣ ਲਈ ਇੱਕ ਇੱਕ ਗੜਵਈ, ਇੱਕ ਗੜਵਈ ਕਾਹਦੇ ਵਾਸਤੇ ਰੱਖਿਆ ਹੋਇਆ ਬਈ?
ਹਾਂ,
ਕਿਹੜੇ ਹੱਥ ਧੋਣੇ ਆ ਤੁਸੀਂ? ਤੁਹਾਡੇ ਕੋਲ ਫਲੱਸ਼ ਹੈਗੀ, ਉਹ ਤਾਂ ਉਹ ਜ਼ਮਾਨੇ 'ਚ ਹੁੰਦੇ ਸੀ। ਤੇ ਕਿਹੜਾ ਤੁਸੀਂ ਉਹ ਤੋਂ ਕੰਮ ਕਰਾਉਣਾ?
ਹੂੰ
ਤਿੰਨ ਚਾਰ ਬਾਬਾ ਜੀ ਦੇ ਪਿੱਛੇ ਉਹ ਪੱਖਾ ਚੱਲੀ ਜਾਂਦੇ ਹੁੰਦੇ ਨੇ। ਇਸ ਕਰਕੇ ਇਹ ਸਾਰੀਆਂ ਚੀਜ਼ਾਂ ਨੇ, ਇਹ ਕੋਈ ਜਾਂ ਨਾਮ ਦੇ ਰਸੀਏ ਜਾਂ ਗੁਰਬਾਣੀ ਨੂੰ ਪੜ੍ਹ ਕੇ ਸਮਝਣ ਵਾਲੇ ਜਾਂ ਸ਼ਬਦ ਨੂੰ ਆਪਣਾ ਅੰਦਰ ਅੰਦਰ ਵਸਾਉਣੇ ਵਾਲੇ ਬੰਦੇ ਨਹੀਂ ਹੈਗੇ।
ਹੂੰ
ਇਹ ਬੰਦੇ ਘਰ ਤੋਂ ਭੱਜੇ ਹੋਏ ਜ਼ਿੰਦਗੀ, ਫਿਰ ਕਹਿੰਦੇ ਜੀ ਵਿਆਹ ਨਹੀਂ ਕਰਾਉਣਾ।
ਹਾਂ,
ਕਈ ਜਗ੍ਹਾ ਇਹ ਵੀ ਆ। ਮੈਨੂੰ ਇਹ ਦੱਸੋ, ਬਾਬੇ ਨਾਨਕ ਦਾ ਵਿਆਹ ਹੋਇਆ, ਗੁਰੂ ਗੋਬਿੰਦ ਸਿੰਘ ਦਾ ਵਿਆਹ ਹੋਇਆ, ਗੁਰੂ ਅਰਜਨ ਦੇਵ ਪਾਤਸ਼ਾਹ ਦਾ ਵਿਆਹ ਹੋਇਆ, ਗੁਰੂ ਤੇਗ ਬਹਾਦਰ ਸਾਹਿਬ ਦਾ ਵਿਆਹ, ਤੁਸੀਂ ਨਵੇਂ ਜੰਮਪੇ?
ਹੂੰ
ਧਾਰਮਿਕ ਤੌਰ ਤੇ ਤੁਹਾਡੀ ਕਿੱਡੀ ਕੁ ਸੋਝੀ ਆ, ਤੁਸੀਂ ਤਾਂ ਠੱਗ ਹੋ।
ਹੂੰ
ਤੇ ਤੁਸੀਂ ਫਿਰ ਜਦੋਂ ਵਿਆਹ ਨਹੀਂ ਕਰਾਉਣਾ ਫਿਰ ਆਹ ਸੰਬੰਧ ਬਣਨਗੇ। ਇੱਕ ਸਿਸਟਮ ਆ, ਕੁਦਰਤ ਨੇ ਤੁਹਾਨੂੰ ਜਵਾਨ ਕਰਨਾ ਪੰਦਰਾਂ ਸੋਲਾਂ ਸਾਲ ਦਾ, ਤੁਹਾਡੀਆਂ ਜਿਹੜੇ ਹਾਰਮੋਨ ਚੇਂਜ ਹੋਣੇ ਆ, ਉਹ ਔਰਤ ਤੇ ਮਰਦ ਦੇ ਸੰਬੰਧ ਬਣੇ, ਅੱਗੇ ਸੰਸਾਰ ਨੇ ਚੱਲਣਾ, ਤੇ ਤੁਸੀਂ ਉਸ ਚੀਜ਼ ਨੂੰ ਰੋਕੀ ਜਾਂਦੇ, ਕਿਵੇਂ ਕਾਮ ਨੂੰ ਰੋਕੋਗੇ?
ਹੂੰ
ਇਸ ਕਰਕੇ ਬਹੁਤ ਵੱਡਾ ਡਰਾਮਾ ਜਿਹੜਾ ਸਾਰੇ ਦੇਸ਼ ਵਿੱਚ ਖੇਡਿਆ ਜਾ ਰਿਹਾ। ਇਹੀ ਸਿਸਟਮ ਉੱਥੇ ਸੀਗਾ ਸਾਊਥ ਦੇ ਵਿੱਚ, ਇੱਕ ਦੇਵਦਾਸੀ ਸਿਸਟਮ, ਤੁਸੀਂ ਉਹਦੇ ਬਾਰੇ ਸੁਣਿਆ ਹੋਣਾ।
ਹਾਂ
ਤਿੰਨ ਤਿੰਨ ਸੌ ਔਰਤ ਜਿਹੜੀ ਮੰਦਰਾਂ 'ਚ ਬੈਠੀ ਸੀ, ਚੜ੍ਹਾ ਦਿੱਤੀ ਜਾਂਦੀ ਸੀ, ਤੇ ਉਹਨਾਂ ਉਹਨਾਂ ਨੂੰ ਵਰਤਦੇ ਕੌਣ ਸੀ, ਉਹਨਾਂ ਨਾਲ ਸੰਭੋਗ ਕੌਣ ਕਰਦਾ ਸੀ? ਉਹ ਕਰਦੇ ਸੀ ਪੁਜਾਰੀ। ਤੇ ਉਹ ਮੁੜ ਕੇ ਅੱਜ ਦੇ ਯੁੱਗ ਦੇ ਵਿੱਚ ਉਹ ਕੰਮ ਖਤਮ ਹੋ ਗਿਆ, ਉਹ ਬੇਸਵਾਵਾਂ ਦਾ ਰੂਪ ਧਾਰਨ ਕਰ ਗਏ।
ਹਾਂ।
ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਨੇ ਇਹ ਬਿਲਕੁਲ ਡਿਫਰੈਂਟ ਐਂਗਲ ਤੋਂ ਤੁਸੀਂ ਜਦੋਂ ਦੇਖਣਾ ਸ਼ੁਰੂ ਕਰਨਗੇ, ਖਾਸ ਕਰਕੇ ਪੰਜਾਬ ਦੀ ਲੀਡਰਸ਼ਿਪ ਕਿਸੇ ਪਾਰਟੀ ਦੀ ਹੋਵੇ, ਉਹਨਾਂ ਨੂੰ ਮਾੜਾ ਮੋਟਾ ਇਹਨਾਂ ਨੂੰ ਗੁੱਡ ਬਾਈ ਕਹਿਣਾ ਚਾਹੀਦਾ ਵੀ ਯਾਰ ਇਹਨਾਂ ਤੋਂ ਆਪਾਂ ਕਰਾਉਣਾ ਕੀ ਆ, ਇਹਨਾਂ ਦੇ ਕਹੇ ਤੇ ਹੁਣ ਵੋਟ ਵੀ ਨਹੀਂ ਪੈਂਦੀ।
ਹੂੰ
ਤੁਸੀਂ ਹਜੇ ਹੋਰ ਵੇਖਿਓ ਬਹੁਤ ਕੁਝ ਖੁੱਲੂਗਾ, ਪਰ ਇਹ ਸ਼ਰਮਨਾਕ ਬਹੁਤ ਵਰਤਾਰਾ, ਇਹਦੇ ਪਰ ਐਕਸ਼ਨ ਲੈਣਾ ਚਾਹੀਦਾ। ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਵੀ ਤੇ ਐਸ ਜੀ ਪੀ ਸੀ ਦੇ ਜਿਹੜੇ ਸੰਬੰਧਿਤ ਮੈਂਬਰਾਂ ਇਲਾਕੇ ਦੇ ਉਹਨਾਂ ਨੂੰ ਪੁੱਛਣਾ ਚਾਹੀਦਾ, ਭਾਈ ਇਹ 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 ਕੀ ਕਰਦੇ ਹੋ? ਪਰ ਹੁਣ ਕਰੀਏ ਕੀ?
ਹਾਂ।
ਕਹਿੰਦਾ ਇੱਕ ਨੂੰ ਕੋਈ ਰੋਨੀ ਆ ਉੱਤੇ ਫਿਰਦਾ ਆਪ ਐਸਜੀਪੀਸੀ ਐਸਜੀਪੀਸੀ ਵਾਲੇ ਮੈਂਬਰ ਤਾਂ ਆਪ ਫਸੇ ਹੋਏ ਆ ਨਾ ਕੰਮਾਂ 'ਚ। ਇੱਕੋ ਹੁੰਦਾ ਸੀ ਸੈਕਟਰੀ, ਉਹਦੀ ਵੀਡੀਓ ਆ ਗਈ ਸੀ। ਇਸ ਕਰਕੇ ਇਹ ਕਿਤੇ ਵੀ ਜਿਹੜਾ ਹੈਗਾ ਹੁਣ ਜਿਵੇਂ ਕਹਿੰਦੇ ਆ ਵੀ ਸੱਚ ਨੇ ਸਾਹਮਣੇ ਆਉਣਾ, ਕੂੜ ਨਖੱਟੇ ਨਾਨਕਾ ਓੜਕ ਸੱਚ ਰਹੀ, ਤੇ ਸੱਚ ਹੁਣ ਬਾਹਰ ਆ ਗਿਆ।
ਹੂੰ
ਆ ਕੁਛ ਤੁਹਾਡੇ ਕੈਮਰਿਆਂ ਨੇ ਕਿਰਪਾ ਕਰਤੀ, ਹੁਣ ਹਰੇਕ ਦੀ ਜੇਬ 'ਚ ਫੋਨ ਆ, ਅਗਲਾ ਕਹਿੰਦਾ ਕੋਈ ਨਹੀਂ ਬਾਬਾ ਜੀ ਨੂੰ ਲਾ ਕੇ ਕੁੰਡੀ, ਜਿਹੜੀ ਵੀਡੀਓ ਦਾ ਗਾਣਾ ਵੀ ਨਿੱਕੀ ਜਿਹੀ ਮੋਰੀ ਰਾਹੀਂ ਵੀ ਬਣ ਜਾਂਦੀ ਹੈ ਨਾ, ਬਾਬੇ ਨੂੰ ਪਤਾ ਲੱਗਦਾ ਕਿਉਂਕਿ ਕਾਮ ਇੰਨਾ ਚੜ੍ਹਿਆ ਹੁੰਦਾ ਸਿਰ ਨੂੰ।
ਹੂੰ
ਇਸ ਕਰਕੇ ਇਹ ਜਿਹੜੀ ਗੱਲ ਹੈਗੀ ਆ ਵੀ ਇਹਨਾਂ ਤੋਂ ਰੱਬ ਬਚਾਵੇ, ਤੇ ਸੰਗਤ ਨੂੰ ਖਾਸ ਕਰਕੇ ਬੀਬੀਆਂ ਨੂੰ ਇਹਨਾਂ ਤੋਂ ਜ਼ਰੂਰ ਬਚਣਾ ਚਾਹੀਦਾ। ਆਪਣੇ ਬੱਚਿਆਂ ਨੂੰ ਚੰਗੀ ਐਜੂਕੇਟ ਕਰੋ। ਔਰ ਅੱਜ ਦਾ ਯੁੱਗ ਜਿਹੜਾ ਹੈਗਾ ਇਸ ਮਾਮਲੇ ਦੇ ਵਿੱਚ ਖਾਸ ਕਰਕੇ ਇਸ ਪ੍ਰਕਾਰ ਦੀ ਧਾਰਮਿਕ ਸਿੱਖਿਆ ਜਿਹੜੀ ਇਹ ਡੇਰਿਆਂ 'ਚ ਦਿੰਦੇ ਨੇ, ਉਹਦੀ ਕੋਈ ਲੋੜ ਨਹੀਂ ਹੈਗੀ।
ਹਾਂ ਹੂੰ
ਤੁਸੀਂ ਘਰੇ ਬਹਿ ਕੇ ਨੈੱਟ ਦੇ ਉੱਪਰ ਕੱਢ ਕੇ ਸਾਰੇ ਅਰਥਾਂ ਸਮੇਤ ਪੜ੍ਹ ਸਕਦੇ ਹੋ, ਤੇ ਉਹ ਜ਼ਿਆਦਾ ਮੈਨੂੰ ਲੱਗਦਾ ਵੀ ਤੁਹਾਡੇ ਜੀਵਨ ਦੇ ਵਿੱਚ ਤੁਹਾਡੇ ਆਚਰਨ ਨੂੰ, ਮੈਂ ਇਹ ਨਹੀਂ ਕਹਿੰਦਾ ਵੀ ਸਾਰੇ ਇਸ ਸੰਸਾਰ ਦੇ ਵਿੱਚ ਗਲਤੀਆਂ ਕਰਦੇ ਨੇ, ਪਰ ਇਸ ਪ੍ਰਕਾਰ ਦੀ ਗਲਤੀ ਨਾ ਨਾ ਕਰੋ ਵੀ ਕਿਸੇ ਦਾ ਤੁਸੀਂ ਸ਼ੋਸ਼ਣ ਕਰ ਰਹੇ ਹੋ। ਯਾਰ ਛੇ ਸਾਲ ਦਾ ਬੱਚਾ, ਇੱਕ ਮੈਂ ਵੀਡੀਓ ਕਾਲ ਸੁਣ ਰਹੀ ਆ, ਆਪਣੀ ਮੰਮੀ ਨਾਲ ਗੱਲ ਕਰ ਰਿਹਾ, ਛੋਟਾ ਜਿਹਾ ਬੱਚਾ ਯਾਰ, ਉਹਦੀ ਉਹਦੀ ਮਾਂ ਦੇ ਔਰ ਬੱਚੇ ਦੇ ਕੀ ਵੇਖੀ, ਉਹਦਾ ਪੇਟ ਦੁਖਦਾ ਰਿਹਾ।
ਹੂੰ
ਉਹ ਕਹਿੰਦਾ ਮੈਂ ਜਿੱਦਣ ਦਾ ਇੱਥੇ ਆਇਆ ਮੇਰੇ ਨਾਲ ਲਗਾਤਾਰ ਸਰੀਰਕ ਸੰਬੰਧ ਬਣਾਏ ਜਾ ਰਹੇ ਨੇ।
ਹਾਂ।
ਇਹ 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 ਤੋਂ ਯਾਰ ਸ਼ਰਮਨਾਕ ਗੱਲ ਹੋ ਸਕਦੀ ਆ? ਕਾਹਦਾ ਡੇਰਾ ਇਹ? ਫਿਰ ਕਹਿੰਦੇ ਜੀ ਇਹ ਬਾਬਾ ਨੰਦ ਸਿੰਘ ਜੀ ਦਾ ਸਥਾਨ ਆ ਭਾਈ, ਬੰਦ ਕਰ ਦਿਓ। ਆਹ ਤਾਂ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਹੈ, ਇਹਨੂੰ ਬੰਦ ਕਰ ਦਿਓ ਯਾਰ ਜੇ ਤੁਸੀਂ ਨਹੀਂ ਕਰ ਸਕਦੇ।
ਹੂੰ
ਹੁਣ ਬਾਬਾ ਉਹ ਦੂਆ ਕਹੀ ਜਾਂਦਾ ਹੈੱਡ, ਕਹਿੰਦਾ ਐ ਤਾਂ ਜੀ ਮੈਂ ਪੰਜਾਹ ਜਨਾਨੀਆਂ ਖੜ੍ਹਿਆ ਕਰ ਦੂੰ। ਆ ਗਏ ਨਾ ਕਾਊਂਟਰ ਕਰਨ ਦੇ ਉੱਤੇ, ਬਸ਼ਰਤੇ ਆਪਣੀਆਂ ਗਲਤੀਆਂ ਮੰਨਣ ਦੇ ਬਜਾਏ ਉਹੀ ਹੱਥਕੰਡੇ, ਉਹੀ ਚੌਧਰਪੁਣੇ ਵਾਲੀਆਂ ਗੱਲਾਂ ਜਿਹੜੀਆਂ ਉਹ ਕਰਦੇ ਨੇ।
ਹਾਂ ਹਾਂ ਹੂੰ
ਤੇ ਉਹ ਜਿਵੇਂ ਕਹਿੰਦੇ ਆ ਵੀ ਇੱਲਤ ਕਾ ਨਾਉ ਚੌਧਰੀ ਕੂੜੀ ਪੂਰੇ ਥਾਂ, ਇਹ ਗੁਰਬਾਣੀ ਦਾ ਪ੍ਰਮਾਣ ਆ। ਜਿਹੜਾ ਇਲਤੀ ਬੰਦਾ ਹੁੰਦਾ ਉਹ ਲੀਡਰ ਆ, ਠੀਕ ਆ, ਤੇ ਜਿਹੜੀ ਬਦਨਾਮ ਜਨਾਨੀ ਹੁੰਦੀ ਆ, ਠੀਕ ਆ, ਤੇ ਉਹ ਸਾਰੇ ਥਾਂ ਮੇਲਦੀ ਫਿਰਦੀ ਆ, ਤੇ ਉਹ ਹਾਲਾਤ ਇੱਥੇ ਇਹ ਬਣੇ ਹੋਏ ਨੇ। ਇਸ ਕਰਕੇ ਗੁਰਬਾਣੀ ਦੇ ਵਿੱਚ ਬੜੇ ਸਪਸ਼ਟ ਫਰਮਾਨ ਨੇ ਇਹਨਾਂ ਇਹਨਾਂ ਸਾਧਾਂ।
ਹੂੰ
ਠੀਕ ਆ ਵੀ। ਤੇ ਇਸ ਕਰਕੇ ਇਹਨਾਂ ਦੇ ਤਾਂ ਕਦੇ ਚੀਚੀ ਨੂੰ ਵੀ ਖੂਨ ਨਹੀਂ ਲੱਗਿਆ। ਕਦੇ ਦਿੱਤੀ ਹੈ ਕੁਰਬਾਨੀ?
ਹਾਂ,
ਕਦੇ ਦਿੱਤੀ ਹੈ ਕਿਸੇ ਲਈ? ਆ ਕਾਲੇ ਪਾਣੀਆਂ ਦਾ ਰੌਲਾ ਪੈਂਦਾ ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ ਕਤਲੋ ਗਾਰਤ ਬਲਾ ਇਹ ਕਿਉਂਕਿ ਆਪ ਇਸ ਕੰਮ 'ਚ ਉਲਝੇ ਹੋਏ ਨੇ। ਅਗਲਾ ਕਹਿੰਦਾ ਯਾਰ ਆਪਣੇ ਵਰਗਾ ਹੀ ਉਹ ਸੀ, ਕੋਈ ਨਹੀਂ ਕਰ ਲਿਆ ਉਹਨੇ। ਕਦੇ ਇਹਨਾਂ ਨੇ ਆਵਾਜ਼ ਉਠਾਈ ਆ? ਸਵਾਏ ਲੰਗਰ ਖਾਣ ਤੋਂ ਔਰ ਮਰਸਡੀ ਦੀ ਗੱਡੀ 'ਚ ਬੈਠਣ ਤੋਂ ਬਜਾਏ ਕੋਈ ਕੰਮ ਕੀਤਾ? ਮੈਨੂੰ ਦੱਸੋ ਤਾਂ ਸਹੀ। ਪਾਠ ਇਹ ਕਰਦੇ ਨੇ, ਇਹ ਪਾਠ ਤਾਂ ਆਪਾਂ ਵੀ ਕਰ ਸਕਦੇ ਹਾਂ, ਆਪਾਂ ਆਪਣੇ ਘਰ ਕਰ ਸਕਦੇ।
ਹੂੰ
ਇਹਨਾਂ ਤੋਂ ਇਹ ਇਹ ਜ਼ਿਆਦਾ ਕਰਨਗੇ। ਆਹ ਦੇਖ ਲਓ ਹਾਲਾਤ ਕੀ ਨੇ। ਤੇ ਮੈਂ ਤਾਂ ਬੇਨਤੀ ਕਰਦਾ ਵੀ ਇਹਨਾਂ ਤੋਂ ਬਚਣਾ ਚਾਹੀਦਾ ਜਿੰਨਾ ਵੀ ਹੈਗਾ, ਤੇ ਸਪਸ਼ਟ ਸਟੈਂਡ ਤੁਹਾਡਾ। ਤੇ ਇਸ ਭਾਰਤ ਵਰਸ਼ ਦੇ ਵਿੱਚ, ਸਬ ਕੰਟੀਨੈਂਟ ਦੇ ਵਿੱਚ ਜਿਹੜਾ ਦੋਨੇ ਪੈਰ ਜੋੜ ਕੇ ਇਹਨਾਂ ਦੇ ਖਿਲਾਫ ਲੜਾਈ ਲੜੂ ਨਾ, ਉਹ ਭਗਤ ਆ, ਉਹ ਰੱਬ ਦਾ ਸੂਰਮਾ।
ਹੂੰ
ਭਗਤ ਕਬੀਰ ਨੇ ਲੜੀ ਬਨਾਰਸ ਦੇ ਵਿੱਚ, ਉਹਨੇ ਫੇਰ ਕਿਹਾ ਵੀ ਬਨਾਰਸ ਦੇ ਠੱਗੋਂ ਜਿਹਨੇ ਇੱਥੇ ਤੁਰੇ ਫਿਰਦੇ ਹੋ, ਪੈਰ ਜੋੜ ਕੇ ਜਿਹੜਾ ਬੰਦਾ ਲੜਾਈ ਲੜੂਗਾ ਉਹ ਇੱਥੇ ਭਗਤ ਆ, ਬਾਕੀ ਸਮਝ ਲਓ ਵੀ ਸਾਰੇ ਠੱਗਾਂ ਦੀ ਸ਼੍ਰੇਣੀ ਦੇ ਵਿੱਚ ਨੇ।
ਹਾਂ,
ਇਹ ਇਹ ਤੁਹਾਨੂੰ ਚੈਪਟਰ ਬਾਹਲਾ ਡਿਫਾਈਨ ਕਰਨ ਦੀ ਲੋੜ।
ਬਿਲਕੁਲ, ਕਿਉਂਕਿ ਆਏ ਦਿਨ ਹੀ ਜਿਹੜੀਆਂ ਇਹ ਗੱਲਾਂ ਸਾਹਮਣੇ ਆਉਂਦੀਆਂ ਨੇ ਨਾ, ਉੱਥੇ ਇਹ ਨਾ ਕੋਈ ਸੋਚੋ ਕਿ ਸਾਡੇ ਵਾਲਾ ਤਾਂ ਬਹੁਤ ਚੰਗਾ, ਘੱਟੋ ਘੱਟ ਉਹਦੀ ਵੀ ਪੜਚੋਲ ਜਿਹੜੀ ਆ ਤੁਸੀਂ ਆਪਣੇ ਪੱਧਰ ਤੇ ਕਰਕੇ ਵੇਖ ਲਓ। ਅੱਖਾਂ ਬੰਦ ਕਰਕੇ ਸਿਰਫ ਸੱਤ ਹੈ ਸੱਤ ਹੈ ਕਹਿ ਕੇ ਕਿਸੇ ਦੇਹਧਾਰੀ ਨੂੰ ਤੁਸੀਂ ਰੱਬ ਬਣਾ ਲੈਂਦੇ ਹੋ। ਇਹਨਾਂ ਚੀਜ਼ਾਂ ਦੇ ਉੱਤੇ ਗੌਰ ਤੁਹਾਨੂੰ ਕਰਨੀ ਪਊਗੀ। ਨਹੀਂ ਕਰੋਗੇ ਤਾਂ ਜੋ ਚੀਜ਼ਾਂ ਸਾਹਮਣੇ ਆਉਂਦੀਆਂ ਨੇ, ਇਹ ਹੋ ਸਕਦਾ ਤੁਹਾਡੇ ਸੱਜੇ ਖੱਬੇ ਵਾਲੇ ਨਾਲ ਵੀ ਕਿਸੇ ਸਮੇਂ ਵਾਪਰ ਸਕਦੀਆਂ ਨੇ। ਬਾਈ ਜੀ ਬਹੁਤ ਮਿਹਰਬਾਨੀ, ਕਿਉਂਕਿ ਇੰਨਾ ਹੌਸਲਾ ਜਿਹਾ ਕਰਕੇ ਮਤਲਬ ਸੱਚ ਬੋਲਣਾ ਅੱਜ ਦੇ ਸਮੇਂ 'ਚ, ਹਨਾ।
ਬਹੁਤ ਧੰਨਵਾਦ। ਕੋਈ ਗੱਲ ਨਹੀਂ, ਇਹ ਤਾਂ ਪ੍ਰਮਾਤਮਾ ਨੇ ਜਿਹੜੇ ਸਾਹ ਦਿੱਤੇ ਨੇ, ਠੀਕ ਆ।
ਹਾਂ ਹਾਂ
ਇਹ ਕੋਈ ਪਤਾ ਨਹੀਂ, ਬੰਦੇ ਨੇ ਕਹਿੰਦੇ ਵੀ ਗੁਰਬਾਣੀ ਦਾ ਫਰਮਾਨ ਆ, ਕਿਆ ਜਾਣਾ ਕਿ ਮਰੇਂਗੇ ਕੈਸਾ ਮਰਨਾ ਹੋਏ, ਤੇ ਆਪਾਂ ਆਪਣਾ ਝੂਠ ਬੋਲ ਕੇ ਮਨ ਤੇ ਵਜਨ ਰੱਖੀ, ਉਹਦਾ ਵੀ ਕੋਈ ਫਾਇਦਾ ਨਹੀਂ ਵੀ ਮੈਂ ਪੋਲੀਆਂ ਪੋਲੀਆਂ ਗੱਲਾਂ ਕਰਾਂ।
ਹੂੰ ਹਾਂ
ਦੇਖੋ, ਕਈ ਚੀਜ਼ਾਂ ਜਿਹੜੀਆਂ ਤੁਹਾਡੀ ਜ਼ਿੰਦਗੀ ਦੇ ਵਿੱਚ ਸਪਸ਼ਟਤਾ ਤੁਹਾਨੂੰ ਮਿਲ ਜਾਂਦੀ ਆ।
ਹੂੰ
ਪਤਾ ਨਹੀਂ ਕਿਰਪਾ ਵਾਲੀ ਉਹ ਗੱਲ ਹੈਗੀ ਆ, ਕਿਤੇ ਪ੍ਰਮਾਤਮਾ ਦਾ ਕੋਈ ਮੈਨੂੰ ਲੱਗਦਾ ਕੋਈ ਚੰਗਾ ਕਰਮ ਕੀਤਾ ਜਿਹੜਾ ਅਸੀਂ ਆਪ ਪੜ੍ਹ ਲੈਂਦੇ ਹਾਂ ਗੁਰਬਾਣੀ ਨੂੰ, ਇਹਨਾਂ ਪਰ ਡਿਪੈਂਡੈਂਸੀ ਨਹੀਂ ਸਾਡੀ ਹੈਗੀ।
ਹੂੰ
ਇਸ ਕਰਕੇ ਇਹ ਤਾਂ ਚੱਲਦਾ ਰਹਿਣਾ ਸਿਸਟਮ। ਤੁਸੀਂ ਤੁਹਾਡੇ ਵਰਗੇ ਵੀਰਾਂ ਦਾ ਆਸਰਾ ਵੀ ਸਾਡੀ ਗੱਲ ਜਿਹੜੀ ਹੈਗੀ ਅੱਗੇ ਜਾਂਦੀ ਰਹਿੰਦੀ ਹੈ।
ਬਹੁਤ ਸ਼ੁਕਰੀਆ ਜੀ, thank you.
ਬਹੁਤ ਧੰਨਵਾਦ ਜੀ।